ਵੈਗਨਾਰ ਸੈਂਟਰੋ ਦੀ ਭਾਲ 'ਚ ਨੇ, ਉਹ ਵੀ ਇਹ ਗੱਡੀ ਨੂੰ ਲੈ ਜਾਂਦੇ ਨੇ।
ਹੂੰ ਹੂੰ
2000 ਹੈਗੀ ਆ 10 ਮਾਡਲ ਜੀ, 1,15,000 ਕਾਰ ਚੱਲੀ ਹੋਈ ਹੈ।
ਹਾਂਜੀ, ਠੀਕ ਹੈ ਜੀ।
ਇੰਜਨ ਗੇਅਰ ਦੀ ਬਿਲਕੁਲ ਨਵੀਂ, ਦੋਨੋਂ ਚਾਬੀਆਂ, ਕੋਈ ਕੰਮ ਖਰਚਾ ਨਹੀਂ, ਮਕੈਨੀਕਲ ਲਾਈਨ ਦੀ ਕੋਈ ਗਿਲਾਵਟ ਨਹੀਂ ਇਹਦੇ ਵਿੱਚ ਕਿਸੇ ਪ੍ਰਕਾਰ ਦੀ। ਨਹੀਂ ਕਾਰਾਂ ਦਾ ਹੁੰਦਾ ਜਿਵੇਂ ਪੁਰਾਣੀ ਕਾਰ ਦੇ ਵਿੱਚ ਰਸਟਿੰਗ ਰੁਸਟਿੰਗ ਹੁੰਦੀ ਹੈ, ਉਹ ਕੁਝ ਵੀ ਨਹੀਂ ਹੈਗਾ।
ਠੀਕ ਆ।
ਪਰ ਗੱਡੀ ਦੇ ਵਿੱਚ ਇੱਕ ਖਾਸੀਅਤ ਹੈ ਦੋਸਤੋ, 2032 ਤੱਕ ਪਾਸਿੰਗ ਹੈ ਜੀ ਇਹਦੀ।
ਹਾਂਜੀ ਬਾਈ, ਸੀਟ ਕਵਰ ਵਗੈਰਾ ਯਾਰ ਅੱਗ ਵਰਗੇ ਪਏ ਨੇ।
ਸਾਰੀ ਕਾਰ ਵਧੀਆ ਜੀ,
ਸਟੀਅਰਿੰਗ ਵਗੈਰਾ ਦਿਖਾ ਦੇ ਬਾਈ, ਕਿਹੜਾ ਇੰਟੀਰੀਅਰ ਚੈੱਕ ਕਰਵਾ ਦੇ।
ਇੰਟੀਰੀਅਰ ਪੂਰਾ ਸੋਹਣਾ ਮਿਲੂਗਾ ਜੀ, ਇੰਜਨ ਗੇਅਰ ਦੀ ਬਹੁਤ ਸੋਹਣੀ ਹੈ।
ਅੱਛਾ,
2000 ਐ ਮੰਨ ਕੇ ਚੱਲੋ 8 ਮਾਡਲ ਹੈ ਜੀ ਔਰ ਪੰਜਾਬ ਨੰਬਰ ਹੈ, ਬੀਮਾ ਪੋਲੂਸ਼ਨ ਸਾਰੇ ਪੇਪਰ ਓਕੇ ਨੇ।
ਹਾਂਜੀ,
ਆਲ ਇੰਡੀਆ ਪਰਮਿਟ ਦੀ ਇਸ ਰੇਟ ਦੀ ਗੱਡੀ ਨਹੀਂ ਮਿਲਦੀ ਜੀ।
ਠੀਕ ਹੈ ਜੀ। ਕਿੰਨਾ ਮਾਡਲ ਆ ਬਾਈ ਜੀ?
2019 ਮਾਡਲ ਹੈ ਜੀ, 1497 ਸੀਸੀ ਇੰਜਨ ਹੈ ਜੀ।
2019 ਮਾਡਲ। ਹਾਂਜੀ।
ਇਹਦੀ ਐਵਰੇਜ ਤਕਰੀਬਨ ਤਕਰੀਬਨ ਸਵਿਫਟ ਜਿੰਨੀ ਐਵਰੇਜ ਹੈ ਜੀ।
ਮਹਿੰਦਰਾ ਮਰਾਜੋ ਦਾ ਬਾਈ। ਬਾਈ ਜੀ, ਵੀਡੀਓ 'ਚ ਤਾਂ ਨਹੀਂ ਬੋਲ ਰਹੇ
ਬਿਲਕੁਲ ਨਹੀਂ ਜੀ, ਹਕੀਕਤ ਦੇ ਵਿੱਚ ਗੱਡੀ ਦੇਵਾਂਗੇ ਆਪਾਂ,
ਬਾਈ? ਇੰਨੇ ਦੀ ਤਾਂ ਯਾਰ ਸਵਿਫਟ ਨਹੀਂ ਉਹਦੀ, ਤੁਸੀਂ 7 ਸੀਟਰ ਗੱਡੀ ਦੇ ਰਹੇ ਹੋ ਜੀ।
ਮੈਂ ਆਪ ਕਹਿ ਰਿਹਾ ਜੀ।
ਚੱਲਦੀ ਵੀਡੀਓ ਦੇ ਵਿੱਚ ਰਿਕਾਰਡ ਹੈਗਾ ਇਹਨਾਂ ਦਾ। ਇੰਨੇ ਘੱਟ ਰੇਟ ਦੇ ਉੱਪਰ ਗੱਡੀ ਤੁਹਾਨੂੰ ਪਹਿਲਾਂ ਉਹ ਵੀ ਦਿਖਾਈ ਆ, ਠੀਕ ਆ, ਤੇ ਆਹ ਵੀ ਦਿਖਾਈ ਆ ਗੱਡੀ। ਚੈਲੰਜ ਰੇਟ ਆ ਬਾਈ ਇਹ, ਠੀਕ ਆ। ਬਹੁਤ ਸਸਤੀਆਂ ਗੱਡੀਆਂ ਮਿਲ ਰਹੀਆਂ ਨੇ ਤੁਹਾਨੂੰ, ਰੇਟ ਇੰਨਾ ਵਧੀਆ। ਬਾਈ ਇੱਧਰ ਆ ਜਾ ਇੱਕ ਵਾਰ, ਤੇ ਆਹ ਗੱਡੀ ਦੀ ਤੇ ਨਾ ਆਪਾਂ ਸਪੈਸ਼ਲ ਹਾਈਲਾਈਟ ਕਰਨਾਗਾ, ਇੰਨੇ ਸਸਤੇ ਰੇਟਾਂ ਦੇ ਉੱਪਰ ਮਿਲ ਰਹੀ ਆ।
ਨੰਬਰ ਦੀ ਦੂਜੇ ਨਾਮ ਦੀ 7D matting ਦੇ ਨਾਲ, ਸੀਟ ਕਵਰ ਵਗੈਰਾ ਸੋਹਣੇ ਪਏ ਹੋਏ ਨੇ ਜੀ ਔਰ ਅੰਦਰ ਲਾਈਟਿੰਗ ਲੂਟਿੰਗ ਸਾਰੀ ਲੱਗੀ ਹੋਈ ਹੈ,
ਸੀਟ ਕਵਰ ਨਾਲ ਦੇ ਨੇ ਸਾਰੇ। ਹਾਂਜੀ ਬਿਲਕੁਲ ਬਾਈ, ਇੰਟੀਰੀਅਰ ਵਗੈਰਾ ਵੀ ਤੁਸੀਂ।
ਬਹੁਤ ਸੋਹਣਾ ਜੀ, ਕਸਟਮਾਈਜ਼ਡ ਹੋਈ ਹੋਈ ਹੈ। ਇਹਦਾ ਵੀ ਇੰਜਨ ਗੇਅਰ ਦੀ ਸੋਹਣੀ ਹੈ, ਕੋਈ ਕੰਪਲੇਂਟ ਨਹੀਂ।
ਹੂੰ ਹੂੰ
ਗੱਡੀ ਲੈਣਾ ਚਾਹੁੰਦੇ ਹੋ, 1000 ਰੁਪਿਆ ਡਿਮਾਂਡ ਹੈ, ਮੌਕੇ ਤੇ ਕਰ ਦਵਾਂਗੇ ਮਾਨਤਾਨ।
ਹਾਂਜੀ। ਲੈ ਬਾਈ, ਕਹਿੰਦੇ
ਖਿੱਚ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ,
ਲਗਜ਼ਰੀ ਕਾਰ ਆ ਗਈ। ਜਿਹੜਾ ਬਾਈ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਣ ਤਾਣ ਬੰਦਾ ਉਹਦਾ ਕਰਿਆ ਜਾਊਗਾ ਜ਼ਰੂਰ।
ਬਿਲਕੁਲ ਮਾਨਤਾਨ ਕਰਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ ਆਪਣੇ ਚੈਨਲ ਦੇ ਉੱਪਰ। ਤੁਸੀਂ ਸਾਡੀ ਗੱਡੀਆਂ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਤੇ ਅੱਜ ਆਪਾਂ ਭਰਾਵਾਂ ਦੀ ਡਿਮਾਂਡ ਦੇ ਉੱਪਰ ਇੱਕ ਹੋਰ ਗੱਡੀਆਂ ਵਾਲੀ ਵੀਡੀਓ ਲੈ ਕੇ ਆ ਗਿਆ। ਜੇ ਤੁਸੀਂ ਸਸਤੇ ਰੇਟਾਂ ਦੇ ਉੱਪਰ ਉੱਚੇ ਮਾਡਲ ਵਾਲੀਆਂ ਘੱਟ ਚੱਲੀਆਂ ਹੋਈਆਂ ਸਾਫ਼ ਸੁਥਰੀਆਂ ਗੱਡੀਆਂ ਲੈਣੀਆਂ ਨੇ, ਤਾਂ ਅੱਜ ਆਪਾਂ ਤੁਹਾਨੂੰ ਸੰਗਰੂਰ ਲੈ ਕੇ ਆਏ ਆਂਗੇ ਭੁੱਲਰ ਮੋਟਰ ਦੇ ਉੱਪਰ, ਜਿੱਥੇ ਤੁਹਾਨੂੰ ਸਸਤੇ ਰੇਟ ਵਾਲੀਆਂ ਗੱਡੀਆਂ, ਛੋਟੀ ਤੋਂ ਲੈ ਕੇ ਬਾਈ ਵੱਡੀਆਂ ਵੱਡੀਆਂ ਗੱਡੀਆਂ, ਜਿਹੜੀ ਵੀ ਤੁਸੀਂ ਗੱਡੀ ਡਿਮਾਂਡ ਕਰੋਗੇ ਉਹ ਬਾਈ ਹੋਰੀ ਤੁਹਾਨੂੰ ਪ੍ਰੋਵਾਈਡ ਕਰਵਾ ਦੇਣਗੇ। ਚਾਹੇ ਤੁਸੀਂ ਥਾਰ ਲੈਣੀ ਆ, ਫੋਰਚੂਨਰ ਲੈਣੀ ਆ, ਚਾਹੇ ਤੁਸੀਂ ਆਲਟੋ ਵੀ ਲੈਣੀ ਆ, ਉਹ ਤੁਹਾਨੂੰ ਸਾਰੀਆਂ ਗੱਡੀਆਂ ਪ੍ਰੋਵਾਈਡ ਬਾਈ ਹੋਰੀ ਕਰਵਾ ਦੇਣਗੇ। ਆਪਾਂ ਹੁਣ ਜਿੰਨੀਆਂ ਗੱਡੀਆਂ ਖੜੀਆਂ ਨੇ ਤੇ ਬਾਈ ਲਵੇ ਜਿਹੜੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ, ਸਾਰੀਆਂ ਤੁਹਾਨੂੰ ਵੀਡੀਓ 'ਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਗੱਲਬਾਤ ਕਰਦੇ ਆਪਾਂ ਬਾਈ ਤੋਂ, ਜਾਣਦੇ ਗੱਡੀਆਂ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਵੀਰ। ਬਹੁਤ ਵਧੀਆ ਜੀ।
ਤੇ ਬਾਈ ਜਿਵੇਂ ਹਨਾ ਤੁਸੀਂ ਪਹਿਲਾਂ ਦੱਸਿਆ ਹੈਗਾ ਵੀ ਆਪਣੇ ਲਵੇ ਸਾਰੀਆਂ ਗੱਡੀਆਂ ਪ੍ਰੋਵਾਈਡ ਹੋ ਜਾਣਗੀਆਂ, ਛੋਟੀ ਤੋਂ ਲੈ ਕੇ ਵੱਡੀ ਗੱਡੀ।
ਹਾਂਜੀ ਵੀਰੇ, ਬਿਲਕੁਲ ਜੀ,
ਤੇ ਅੱਜ ਜਿਹੜੀਆਂ ਜਿਹੜੀਆਂ ਆਪਣੇ ਲਵੇ ਗੱਡੀਆਂ ਖੜੀਆਂ ਨੇ, ਪਹਿਲਾਂ ਤਾਂ ਤੁਸੀਂ ਉਹ ਕਵਰ ਕਰਵਾ ਦਿਓ, ਤੇ ਵੀਡੀਓ ਦੇ ਵਿੱਚ ਚੱਲਦੇ ਹੋਏ ਤੁਸੀਂ ਉਹ ਵੀ ਦੱਸ ਦਿਓ ਜੇ ਬੰਦੇ ਨੇ ਗੱਡੀ ਲੈਣੀ ਆ, ਤੁਹਾਡੇ ਲਵੇ ਕਿਹੜੀਆਂ ਕਿਹੜੀਆਂ ਅਵੇਲੇਬਲ ਤੁਸੀਂ ਕਰਾ ਦੋਗੇ ਉਹਨਾਂ ਨੂੰ।
ਠੀਕ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਜੀ ਬਾਈ ਵਾਲੇ ਚੈਨਲ ਦੇ ਉੱਤੇ ਜਿੰਨੇ ਵੀ ਦਰਸ਼ਕ ਸਾਨੂੰ ਦੇਖ ਰਹੇ ਨੇ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਭੁੱਲਰ ਮੋਟਰ ਦੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਆਪਾਂ ਖੜੇ ਹਾਂ ਜੀ ਭੁੱਲਰ ਮੋਟਰ ਸੰਗਰੂਰ ਤੇ, ਮੈਂ ਤੁਹਾਡੇ ਨਾਲ ਰੇਸ਼ਮ ਸਿੰਘ ਭੁੱਲਰ।
ਹੂੰ ਹੂੰ।
ਆਪਣੇ ਕੋਲੇ used car sale and purchase ਦਾ ਕੰਮ ਹੈ ਜੀ।
ਹਾਂਜੀ।
ਕਾਰਾਂ ਦੀ ਤੁਹਾਡੀ ਰਿਕੁਆਇਰਮੈਂਟ, ਜਿਹੜੀ ਵੀ ਗੱਡੀ ਲੈਣੀ ਹੈ, ਇੱਕ ਵਾਰ ਸਾਨੂੰ ਜ਼ਰੂਰ ਮੌਕਾ ਦਿਓ, ਕਾਲ ਕਰੋ, WhatsApp ਕਰੋ।
ਹੂੰ ਹੂੰ ਹੂੰ
ਤੁਹਾਨੂੰ ਕਿਹੜੀ ਕਾਰ ਕਿਹੜੇ ਵੇਰੀਐਂਟ ਦੇ ਵਿੱਚ, ਕਿਹੜੇ ਕਲਰ ਦੇ ਵਿੱਚ ਚਾਹੀਦੀ ਆ, ਫੁੱਲ ਰਿਕਾਰਡਿੰਗ ਚਾਹੇ ਮੈਨੂੰ ਵੋਇਸ ਰਿਕਾਰਡ ਕਰਕੇ ਪਾ ਦਿਓ, ਕਲੀਅਰ ਡਿਟੇਲ ਤੁਹਾਡੀ ਮੇਰੇ ਕੋਲੇ ਆਉਣੀ ਚਾਹੀਦੀ ਹੈ ਕਿ ਕੀ ਚਾਹੀਦਾ।
ਹੂੰ ਹੂੰ। ਹਾਂਜੀ।
1 ਤੋਂ 2 ਦਿਨ ਦਾ ਵੇਟ ਕਰਾਵਾਂਗੇ, ਤੁਹਾਨੂੰ ਗੱਡੀ ਦੇ ਦੇਵਾਂਗੇ ਜੀ, ਪਹਿਲਾ ਵਾਅਦਾ, ਚੰਗੀ ਗੱਡੀ ਮਿਲੂਗੀ
ਹੂੰ। ਮੈਂ ਕਹਿੰਦਾ ਬਾਈ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਭੁੱਲਰ ਮੋਟਰ ਵਾਲੇ ਸੰਗਰੂਰ ਦੇ ਵਿੱਚ ਸਭ ਤੋਂ ਪੁਰਾਣੇ ਨੇਗੇ।
ਜੀ।
ਤੇ ਇਹਨਾਂ ਦਾ ਬਈ ਆਪਦਾ ਰਿਕਾਰਡ ਹੈਗਾ ਹਨਾ, ਆਪਾਂ ਨੇ ਬਾਈ ਉਰੀਆਂ ਦਾ ਨਾਮ ਸੁਣਿਆ ਹੈਗਾ ਪੂਰਾ। ਤਾਂ ਅੱਜ ਆਪਾਂ ਬਾਈ ਲਵੇ ਚੱਲ ਕੇ ਆਇਆਂਗੇ, ਕਿਉਂਕਿ ਗੱਡੀਆਂ ਦੋਸਤੋ ਤੁਹਾਨੂੰ ਇੱਥੇ ਇੰਨੀਆਂ ਕੁ ਮਿਲ ਜਾਣਗੀਆਂ, ਸਾਫ਼ ਕੰਡੀਸ਼ਨ ਦੀਆਂ ਗੱਡੀਆਂ। ਮਾੜਾ ਕੰਮ ਤਾਂ ਬਾਈ ਉਰੀ ਜਮਾਂ ਵੀ ਨਹੀਂ ਕਰਦੇ ਯਾਰ, ਵਧੀਆ ਕੰਮ ਦੀਆਂ ਗੱਡੀਆਂ ਨੇਗੀਆਂ।
ਨਾ ਨਾ ਜੀ, ਵਧੀਆ ਕੰਮ ਆਪਣਾ, ਵਧੀਆ ਕਾਰਾਂ ਦੇਵਾਂਗੇ ਦੋਸਤੋ।
ਹੂੰ।
ਪਹਿਲਾਂ ਤਾਂ ਦਿਖਾਉਂਦੇ ਆ ਤੁਹਾਨੂੰ ਜਿਹੜਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ।
ਹਾਂਜੀ।
ਚੱਲਦੇ ਆ ਸਟਾਕ ਵੱਲ ਤੇ ਨਾਲੇ ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ।
ਹੂੰ। ਹਾਂਜੀ।
ਸੋ ਸਵਿਫਟ ਆ ਗਈ ਜੀ 2016, ਕਾਪੀ 17,
ਹੂੰ। ਬਾਈ ਦੂਰੋਂ ਖੜੀ ਲਿਸ਼ਕਾਰੇ ਮਾਰਦੀ ਆ ਗੱਡੀ, ਜਮਾਂ ਚਮਕਦੀ ਆ।
ਬਿਲਕੁਲ ਜੀ ਸੋਹਣੀ ਕਾਰ ਹੈ।
ਹੂੰ।
2016/17 ਜੀ, ਪਹਿਲੇ ਨਾਮ ਦੀ ਹੈ।
ਹਾਂਜੀ। ਅੱਛਾ ਜੀ।
ਸੀਟ ਕਵਰ ਮੈਟਿੰਗ ਤੁਸੀਂ ਦੇਖ ਪਾ ਰਹੇ ਹੋ ਦੋਸਤੋ, ਬਹੁਤ ਸੋਹਣੀ ਹੈ।
ਬਾਈ ਸੀਟ।
ਇੰਟੀਰੀਅਰ ਬਿਲਕੁਲ ਨਵਾਂ ਜੀ, ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ ਦੋਸਤੋ, ਕੰਮ ਖਰਚਾ ਕੋਈ ਨਹੀਂ।
ਹਾਂਜੀ। ਠੀਕ ਹੈ ਜੀ। ਇੱਕ ਬਾਈ ਜਿਵੇਂ ਹਨਾ ਕਹਿਣ ਲੱਗ ਜਾਂਦੇ ਨੇ, ਕਹਿੰਦੇ ਵੀ ਜੇ ਗੱਡੀ ਲੱਖ ਕ ਚੱਲੀ ਹੋਵੇ ਫਿਰ ਇੰਜਣ ਭਾਲਣ ਲੱਗ ਜਾਂਦੀ ਆ।
ਵੀਰ ਜੀ, ਕਾਰ ਨੂੰ ਤੁਸੀਂ ਨਾ ਜਿੰਨਾ ਮਰਜ਼ੀ ਚਲਾ ਲਓ, ਇੰਜਨ ਭਾਲਣਾ 50,000 ਤੇ ਵੀ ਭਾਲ ਸਕਦੀ ਹੈ, 25,000 ਤੇ ਵੀ ਭਾਲ ਸਕਦੀ ਹੈ।
ਹੂੰ ਹੂੰ। ਹਾਂਜੀ। ਠੀਕ ਆ।
ਇਹ ਟੈਕਨੀਕਲ ਗੱਲਾਂ ਨੇ ਜੀ ਵੀ ਤੁਸੀਂ ਸਰਵਿਸ ਕਿੰਨਾ ਕੁ ਟਾਈਮਲੀ ਕਰਾਉਂਦੇ ਹੋ।
ਉਹ ਗੱਡੀ ਦੀ ਚਲਾਈ ਤੇ ਡਿਪੈਂਡ ਆ। ਹੂੰ। ਠੀਕ ਹੈ ਜੀ।
ਜੇ ਤੁਸੀਂ ਸਰਵਿਸ ਟਾਈਮਲੀ ਕਰਾਉਂਦੇ ਜਾਵੋ ਤਾਂ ਸਵਿਫਟ, ਜੇ ਅਸੀਂ ਆਪਦੇ ਹੱਥ ਦੀ ਗੱਲ ਕਰੀਏ, ਮੈਂ 4-4 ਲੱਖ ਕਿਲੋਮੀਟਰ ਚਲਾ ਕੇ ਵੇਚੀਆਂ ਨੇ।
ਠੀਕ ਹੈ ਜੀ। ਅੱਛਾ ਜੀ।
4-4 ਲੱਖ ਕਿਲੋਮੀਟਰ ਆਪਦੇ ਹੱਥ ਨਾਲ ਸਵਿਫਟਾਂ ਚਲਾ ਲੀਆਂ ਜੀ, ਕੁਝ ਵੀ ਨਹੀਂ ਹੁੰਦਾ, ਨਟ ਵੀ ਨਹੀਂ ਮੰਗਦੀ।
ਹੂੰ।
ਤੁਸੀਂ ਸਰਵਿਸ ਟਾਈਮ ਨਾਲ ਕਰਾਈ ਚੱਲੋ,
ਬਾਕੀ ਉਹ ਕਹਿੰਦੇ ਵੀ ਚਲਾਈ ਤੇ ਡਿਪੈਂਡ ਆ ਵੀ ਬੰਦਾ ਜਿਵੇਂ ਚਲਾਉਂਦਾ ਗਾ।
ਡਿਪੈਂਡ ਕਰਦਾ ਚਲਾਈ ਤੇ। ਮੈਂ ਤੁਹਾਨੂੰ ਕਾਰਾਂ ਦਿਖਾਊਂਗਾ ਇੱਥੇ ਵੀ ਲੱਖ ਸਵਾ ਲੱਖ ਚੱਲੀਆਂ ਕਾਰਾਂ ਦਿਖਾਊਂਗਾ, ਤੁਸੀਂ ਬਲੀਵ ਨਹੀਂ ਕਰੋਗੇ ਵੀ ਇਹ ਇੰਨੀਆਂ ਚੱਲੀਆਂ ਹੋਈਆਂ ਨੇ, ਇੰਨੀ ਸਮਾਈ ਚੱਲੀਆਂ ਹੋਈਆਂ।
ਹੂੰ। ਹਾਂਜੀ। ਹਾਂਜੀ। ਅੱਛਾ ਜੀ। ਠੀਕ।
ਜਿਵੇਂ ਇਹ ਕਾਰ ਲੱਖ ਪਲੱਸ ਚੱਲੀ ਹੋਈ ਹੈ ਜੀ, ਆਮ ਡੀਲਰ ਕੀ ਕਰਦੇ ਨੇ, ਇਹਦਾ ਮੀਟਰ ਕਰ ਦੇਣਗੇ 70-75 ਹਜ਼ਾਰ।
ਹਾਂਜੀ ਬਾਈ ਜੀ। ਹੂੰ। ਬਿਲਕੁਲ ਜੀ।
ਆਪਣੇ ਕੋਲੇ ਲੱਖ ਦੇ ਉੱਪਰ ਚੱਲੀ ਹੋਈ ਹੈ ਜੀ, 16 17, 1 ਲੱਖ 10 11 ਹਜ਼ਾਰ ਦੇ ਨੇੜੇ ਚੱਲੀ ਹੋਈ ਹੈ, ਉਵੇਂ ਹੀ ਖੜੀ ਹੈ, ਪਰ ਕਾਰ ਚਲਾ ਕੇ ਦੇਖੋਗੇ ਪਤਾ ਲੱਗੂ।
ਹੂੰ ਹੂੰ। ਇਹ ਮਾਡਲ ਦੱਸੀ ਤੀ ਬਾਈ ਜੀ ਤੁਸੀਂ ਕਰ ਰਹੇ?
ਇਹ ਬਾਈ 16/17 ਫਸਟ ਓਨਰ BDI, ਬਹੁਤ ਚੰਗੀ ਕਾਰ ਹੈ ਜੀ।
ਹਾਂ। ਹੂੰ
ਰੇਟ ਹੈਗਾ ਦੋਸਤੋ 4,45,000 ਰੁਪਿਆ NOC ਦੇ ਨਾਲ, 16 ਕਾਪੀ 17, ਪਹਿਲੇ ਨਾਮ ਦੀ, ਟਾਇਰ ਚੌਕੜਾ ਨਵਾਂ, ਦੋਨੋਂ ਚਾਬੀਆਂ, ਬੀਮਾ ਵੈਲਿਡ।
ਹੂੰ। NOC ਦੇ ਨਾਲ 16 ਕਾਪੀ 17। ਹੂੰ ਹੂੰ। ਤੇ ਬਾਈ ਜੇ ਕਿਸੇ ਨੇ ਨਾਮ ਕਰਵਾ ਕੇ ਲੈਣੀ ਹੋਵੇ ਗੱਡੀ?
ਨਾਮ ਕਰਵਾ ਕੇ ਜੀ ਇਹਦਾ 30,000 ਰੁਪਿਆ ਨਾਮ ਕਰਾਈ ਤੇ ਲੱਗਦਾ 16 ਕਾਪੀ 17 ਦਾ।
ਠੀਕ ਠੀਕ ਹੈ ਜੀ।
ਉਹ ਆਪਾਂ ਜਦੋਂ ਟੇਬਲ ਤੇ ਬੈਠਾਂਗੇ ਉਦੋਂ ਬੈਠ ਕੇ ਫਾਈਨਲ ਨਿਬੇੜ ਲਾਂਗੇ।
ਹੂੰ। ਬਾਕੀ ਬਾਈ ਉਰੀ ਤੁਸੀਂ ਗਾਰੰਟੀ ਵਗੈਰਾ ਆਪਦੀ ਲੈਂਦੇ ਨੇ ਇੰਜਨ ਗੇਅਰ ਦੀ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਆ ਦੋਸਤੋ, ਭੁੱਲਰ ਕਾਰ ਬਾਜ਼ਾਰ ਤੇ ਖੜੀ ਆ। ਤੇ ਗੱਡੀਆਂ ਬਾਈ ਉਰੀਆਂ ਲਵੇ ਹੋਰ ਵੀ ਖੜੀਆਂ ਨੇਗੀਆਂ। ਆਜੋ ਤੁਹਾਨੂੰ ਆਪਾਂ ਕੱਲੀ ਕੱਲੀ ਕਰਕੇ ਸਾਰੀਆਂ ਗੱਡੀਆਂ ਦਿਖਾ ਦਿੰਦੇ ਆ।
ਤੇ ਅਗਲੀ ਗੱਡੀ ਦੀ ਗੱਲ ਕਰ ਲਈਏ ਬਾਈ ਹੁਣ।
ਅਗਲੀ ਆ ਗਈ ਵੀਰੇ ਰਿਟਜ਼ ਹੈ, 2012 ਮਾਡਲ ਹੈ ਜੀ।
ਹਾਂਜੀ।
ਔਰ ਪੈਟਰੋਲ ਦੀ ਰਿਟਜ਼ ਹੈ, ਫਰੰਟ ਦੋ ਵਿੰਡੋ ਪਾਵਰ ਵਾਲਾ ਮਾਡਲ ਹੈ ਜੀ।
ਅੱਛਾ ਜੀ। ਹਾਂਜੀ।
ਚੰਗੀ ਕੰਡੀਸ਼ਨ ਚ ਹੈ, ਟਾਇਰ ਟੱਪਾ ਵਧੀਆ ਨੇ, ਮਕੈਨੀਕਲ ਦੀ ਸੋਹਣੀ ਹੈ ਕਾਰ।
ਹੂੰ ਹੂੰ
ਫਰੰਟ ਦੋ ਵਿੰਡੋ ਕੰਪਨੀ ਵੱਲੋਂ ਪਾਵਰ, ਸੈਂਟਰ ਲੌਕਿੰਗ ਜੀ।
ਸੈਂਟਰ ਲੌਕਿੰਗ ਵਾਲੀ ਗੱਡੀ।
ਹਾਂ ਜੀ ਹਾਂ, ਪੂਰੀ ਵਧੀਆ ਕਾਰ ਹੈ ਜੀ।
ਹੂੰ
ਰੇਟ ਵੀ ਬਹੁਤ ਵਾਜਬ ਦੇਵਾਂਗੇ, 1,85,000 ਰੁਪਿਆ ਡਿਮਾਂਡ ਹੈ, ਇਹਦੇ ਵਿੱਚੋਂ ਵੀ ਮਾਨਤਾਨ ਕਰਾ ਦਾਂਗੇ ਜੀ।
ਹੂੰ ਅੱਛਾ, ਕਿੰਨਾ ਚੱਲੀ ਹੋਈ ਹੈ ਗੱਡੀ ਵੀਰੇ ਇਹ?
ਹਾਂਜੀ, ਇਹ ਮੰਨ ਕੇ ਚਲੋ ਲੱਖ ਦੇ ਆਸ-ਪਾਸ ਚੱਲੀ ਹੋਈ ਹੈ ਜੀ। ਲੱਖ, ਹਾਂ ਜੀ, ਲੱਖ ਤੋਂ ਕੋਈ ਉੱਪਰ ਚੱਲੀ ਹੈ ਜੀ, ਕੋਈ ਲੱਖ ਤੋਂ ਨੀਚੇ ਚੱਲੀ ਹੈ।
ਸਾਰੀਆਂ ਗੱਡੀਆਂ ਮਤਲਬ ਆਪਾਂ ਨੂੰ ਇੰਨੇ ਕਿ। ਹੂੰ ਠੀਕ ਹੈ ਜੀ,
ਐਗਜ਼ੈਕਟਲੀ ਜਦੋਂ ਬੰਦਾ ਆਊਗਾ, ਆਪਾਂ ਟਰਾਈ ਦਬਾ ਕੇ ਬੰਦੇ ਨੂੰ ਪੂਰੀ ਤਸੱਲੀ ਕਰਾ ਕੇ ਫੇਰ ਡੀਲ ਫਾਈਨਲ ਕਰਾਂਗੇ ਜੀ।
ਠੀਕ ਹੈ ਜੀ। NOC ਬਾਈ ਤੁਸੀਂ ਆਪ ਕਟਾ ਕੇ ਦਿਓਗੇ?
NOC ਆਪ ਕਟਵਾ ਕੇ ਦੇਵਾਂਗੇ ਜੀ ਅਸੀਂ।
ਠੀਕ ਹੈ ਜੀ।
ਹਾਂ ਜੀ ਹਾਂ।
ਤੇ ਵੀਰੇ ਮੰਨ ਲਾ ਜੇ ਕਿਸੇ ਗੱਡੀ ਤੇ ਆਪਾਂ ਨੇ ਲੋਨ ਕਰਵਾਉਣਾ ਹੋਵੇ ਕਸਟਮਰ ਨੇ?
ਲੋਨ 12 ਮਾਡਲ ਤੋਂ ਉੱਤੇ ਉੱਤੇ ਲੋਨ ਹੋ ਜਾਊਗਾ ਜੀ, ਕਰਵਾ ਕੇ ਦੇਵਾਂਗੇ।
ਇਹ ਕਿੰਨੇ ਮਾਡਲ ਆ?
ਇਹ 12 ਜੀ, ਇਹਦੇ ਤੇ ਵੀ ਹੋ ਜਾਊਗਾ।
ਹੋ ਜਾਊਗਾ ਜੀ? ਕਿੰਨੇ ਪਰਸੈਂਟ ਲੋਨ ਹੋ ਜੂ?
ਬਿਲਕੁਲ ਜੀ, 1.5 ਲੱਖ ਰੁਪਏ ਦਾ ਲੋਨ ਹੋ ਜੂ ਜੀ।
1.5 ਲੱਖ ਰੁਪਏ ਦਾ।
ਹਾਂਜੀ ਹਾਂ, ਸਿਬਲ ਤੇ ਡਿਪੈਂਡ ਕਰਦਾ।
ਸਿਬਲ ਤੇ ਡਿਪੈਂਡ ਆ ਬਾਈ, ਬਾਕੀ ਜੇ ਸਿਬਲ ਤੁਹਾਡਾ ਬਾਹਲਾ ਹੀ ਜ਼ਿਆਦਾ ਵਧੀਆ, ਫਿਰ ਤੁਹਾਡਾ ਲੋਨ ਹੋਰ ਵੀ ਵੱਧ ਹੋ ਜਾਊਗਾ।
ਹਾਂ ਜੀ, ਵਾਧੂ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਬਾਈ ਲੋਨ ਕਿੰਨੇ ਟਾਈਮ ਚ ਕਰਵਾ ਕੇ ਦੇ ਦਿੰਦੇ ਤੁਸੀਂ?
ਲੋਨ ਜਿਹੜਾ ਬਾਹਰਲਾ ਨੰਬਰ ਹੈ ਜੀ, NOC ਕੱਟਣ ਤੋਂ ਦੂਸਰੇ ਤੀਸਰੇ ਦਿਨ ਪੇਮੈਂਟ ਪੈ ਜਾਂਦੀ ਹੈ।
ਅੱਛਾ।
ਜਿਹੜੀ ਪੰਜਾਬ ਨੰਬਰ ਦੀ ਕਾਰ ਹੈ ਦੋਸਤੋ, ਉਹਦੇ ਵਿੱਚ 3 ਤੋਂ 4 ਦਿਨਾਂ ਦੇ ਵਿੱਚ ਜੀ।
3 ਤੋਂ 4 ਦਿਨਾਂ ਦੇ ਵਿੱਚ।
ਹਾਂਜੀ ਵੀਰੇ।
ਠੀਕ ਹੈ। ਅਗਲੀ ਗੱਡੀ ਦੀ ਗੱਲ ਕਰ ਲਈ ਜੀ ਹੁਣ ਆਪਾਂ।
ਅਗਲੀ ਗੱਡੀ ਆ ਗਈ ਦੋਸਤੋ i10।
i10।
ਇਹ ਵੀ ਹੁਣ ਦੇ ਦੌਰ ਦੇ ਵਿੱਚ ਬਹੁਤ ਵਧੀਆ ਵਿਕ ਰਹੀ ਹੈ ਕਾਰ i10।
ਹਾਂਜੀ।
ਜਿਹੜੇ ਵੀਰ ਅਲਟੋ ਲੈਣ ਨੂੰ ਫਿਰਦੇ ਨੇ, ਵੈਗਨਾਰ ਸੈਂਟਰੋ ਦੀ ਭਾਲ 'ਚ ਨੇ, ਉਹ ਵੀ ਇਹ ਗੱਡੀ ਨੂੰ ਲੈ ਜਾਂਦੇ ਨੇ।
ਹੂੰ ਹੂੰ ਹੂੰ
2000 ਹੈਗੀ ਆ 10 ਮਾਡਲ ਜੀ, 1,15,000 ਕਾਰ ਚੱਲੀ ਹੋਈ ਹੈ।
ਹਾਂਜੀ। ਠੀਕ ਹੈ ਜੀ।
ਇੰਜਨ ਗੇਅਰ ਦੀ ਬਿਲਕੁਲ ਨਵੀਂ, ਦੋਨੋਂ ਚਾਬੀਆਂ, ਕੋਈ ਕੰਮ ਖਰਚਾ ਨਹੀਂ, ਮਕੈਨੀਕਲ ਲਾਈਨ ਦੀ ਕੋਈ ਗਿਲਾਵਟ ਨਹੀਂ ਇਹਦੇ ਵਿੱਚ ਕਿਸੇ ਪ੍ਰਕਾਰ ਦੀ। ਨਹੀਂ ਕਾਰਾਂ ਦਾ ਹੁੰਦਾ ਜਿਵੇਂ ਪੁਰਾਣੀ ਕਾਰ ਦੇ ਵਿੱਚ ਰਸਟਿੰਗ ਰੁਸਟਿੰਗ ਹੁੰਦੀ ਹੈ, ਉਹ ਕੁਝ ਵੀ ਨਹੀਂ ਹੈਗਾ ਆਪਣੀਆਂ ਕਾਰਾਂ 'ਚ।
ਠੀਕ ਆ।
ਬਹੁਤ ਚੰਗੀ ਕਾਰ ਹੈ ਔਰ ਰੇਟ ਇਹਦਾ 1,35,000 ਰੁਪਿਆ NOC ਦੇ ਨਾਲ ਜੀ।
1,35,000 ਰੁਪਇਆ। ਬਾਈ ਟੱਚਿੰਗ ਟੋਚਿੰਗ ਹੋਈ ਹੋਈ ਹੈ ਸਾਈਡਾਂ ਤੋਂ ਥੋੜੀ ਬਹੁਤੀ?
ਹਾਂ ਜੀ ਹਾਂ, ਬੰਪਰ ਦੋਨੋਂ ਕਰਵਾਏ ਨੇ ਜੀ।
ਹਾਂਜੀ।
ਠੀਕ ਹੈ, ਇੱਕ ਅੱਧੀ ਕੋਈ ਟਾਇਰ ਦੀ ਗਲਾਈ ਹੋਈ ਹੈ, ਕੋਈ ਐ ਨਹੀਂ ਹੈਗੀ ਵੀ ਸਾਈਡਾਂ ਪੇਂਟ ਹੈ।
ਬਾਈ ਕਹਿ ਕੇ ਪਹਿਲਾਂ ਦੇਣਗੇ, ਠੀਕ ਆ।
ਬਿਲਕੁਲ ਜੀ ਬਿਲਕੁਲ ਬਾਈ।
ਬੰਪਰ ਟੱਚਿੰਗ ਹੋਏ ਹੋਏ ਨੇਗੇ ਦੋਨਾਂ ਦੇ। ਕੋਈ ਵੀ ਗੱਲਬਾਤ ਤੁਸੀਂ ਬਾਅਦ ਦੇ ਵਿੱਚ ਨਾ ਕਹੋ ਵੀਡੀਓ ਦੇ ਵਿੱਚ, ਠੀਕ ਆ। ਇੰਨੇ ਘੱਟ ਰੇਟ ਦੇ ਰਹੇ ਨੇ ਨਾ ਬਾਈ ਹੋਰੀ ਯਾਰ ਗੱਡੀਆਂ ਦੇ, ਇੰਨੇ ਘੱਟ ਰੇਟ। ਤੁਸੀਂ ਪਹਿਲਾਂ ਵੀ ਵੀਡੀਓ ਦੇਖੀਆਂ ਹੋਈਆਂ ਆਪਣੇ ਚੈਨਲ ਦੇ ਉੱਪਰ, ਮੈਂ ਕਹਿਣਾ ਸਭ ਤੋਂ ਸਸਤੇ ਘੱਟ ਰੇਟਾਂ ਦੇ ਉੱਪਰ ਤੁਹਾਨੂੰ ਗੱਡੀਆਂ ਮਿਲ ਰਹੀਆਂ ਨੇ।
ਦੋਸਤੋ, ਅਗਲੀ ਗੱਡੀ ਲੈ ਕੇ ਆਏ ਆ ਤੁਹਾਡੇ ਵਾਸਤੇ ਮੋਸਟ ਡਿਮਾਂਡਿੰਗ ਸਵਿਫਟ।
ਹਾਂਜੀ।
ਇਹਦਾ ਜੀ ਅਗਲਾ ਬੰਪਰ ਨਵਾਂ ਪਾ ਕੇ ਪੇਂਟ ਕਰਾਉਣਾ ਪਊਗਾ ਤੁਹਾਨੂੰ, ਮਗਰਲਾ ਬੰਪਰ ਪੇਂਟ ਕਰਾਉਣਾ ਪਊ।
ਅੱਛਾ।
ਹੋਰ ਇਹਦੇ ਵਿੱਚ ਮਕੈਨੀਕਲ ਦਾ ਕੋਈ ਕੰਮ ਹੈ ਨਹੀਂਗਾ।
ਠੀਕ ਆ।
ਪਰ ਗੱਡੀ ਦੇ ਵਿੱਚ ਇੱਕ ਖਾਸੀਅਤ ਹੈ ਦੋਸਤੋ, 2032 ਤੱਕ ਪਾਸਿੰਗ ਹੈ ਜੀ ਇਹਦੀ।
ਹਾਂਜੀ। ਬਾਈ ਸੀਟ ਕਵਰ ਵਗੈਰਾ ਯਾਰ ਅੱਗ ਵਰਗੇ ਪਏ ਨੇ।
ਸਾਰੀ ਕਾਰ ਵਧੀਆ ਜੀ,
ਸਟੀਅਰਿੰਗ ਵਗੈਰਾ ਦਿਖਾ ਦੇ ਬਾਈ, ਕੇਰਾ ਇੰਟੀਰੀਅਰ ਚੈੱਕ ਕਰਵਾ ਦੇ।
ਇੰਟੀਰੀਅਰ ਪੂਰਾ ਸੋਹਣਾ ਮਿਲੂਗਾ ਜੀ, ਇੰਜਨ ਗੇਅਰ ਦੀ ਬਹੁਤ ਸੋਹਣੀ ਹੈ।
ਅੱਛਾ।
2000 ਐ ਮੰਨ ਕੇ ਚੱਲੋ 8 ਮਾਡਲ ਹੈ ਜੀ ਔਰ ਪੰਜਾਬ ਨੰਬਰ ਹੈ, ਬੀਮਾ ਪੋਲੂਸ਼ਨ ਸਾਰੇ ਪੇਪਰ ਓਕੇ ਨੇ।
ਹਾਂਜੀ।
ਦੋ ਬੰਪਰਾਂ ਦਾ ਖਰਚਾ ਪੇਂਟ ਦਾ ਜ਼ਰੂਰ ਹੈ, ਇੱਕ ਬੰਪਰ ਨਵਾਂ ਪੈ ਜੂ, ਇੱਕ ਉਹਨਾਂ ਕਾ ਪੁਰਾਣੀ ਕਾਰ 'ਚ ਹੁੰਦਾ ਹੀ ਹੈ, ਹੈਨਾ ਜੀ।
ਹਾਂਜੀ। ਤੇ ਫਿਰ ਬਾਈ ਉਹ ਹਿਸਾਬ ਕਿਤਾਬ ਨਾਲ ਨਾ ਆਪਣੇ ਵਿਊਅਰ ਨੂੰ ਉਹੀ ਰੇਟ ਦੇ ਦਿਓ ਬਸ ਤੁਸੀਂ ਖਰਚਾ ਕੱਢ ਕੇ।
ਜੀ ਰੇਟ ਦੋਸਤੋ ਤੁਹਾਨੂੰ ਕਾਰ ਲੈ ਕੇ ਜਾਓਗੇ, ਆ ਜੇ 5000 ਰੁਪਿਆ ਜਿਹੜਾ ਟੱਚਿੰਗ ਫਚਿੰਗ ਦਾ ਭਾਲਦੀ ਹੈ, ਇਹ ਲਾ ਦੋਗੇ, ਨਵੀਂ ਬਣ ਗਈ।
ਹਾਂਜੀ।
ਤੁਸੀਂ ਐ ਮੰਨ ਕੇ ਚੱਲੋ ਜੀ, 25 ਤੇ 7 32 ਹੁੰਦੇ ਨੇ, 7 ਸਾਲ ਦੀ ਪਾਸਿੰਗ ਪਈ ਹੈ ਜੀ, ਠੀਕ ਹੈ।
ਹਾਂਜੀ। ਹਾਂਜੀ।
ਔਰ ਕਾਰ ਤੁਸੀਂ 7 ਸਾਲ ਨਹੀਂ ਵੇਚਦੇ, ਗਾਰੰਟੀ ਹੈ, ਇੰਨੀ ਵਧੀਆ ਚੱਲਦੀ ਹੈ।
ਅੱਛਾ ਜੀ।
ਔਰ ਗੱਡੀ ਦਾ ਰੇਟ ਦੇਵਾਂਗੇ ਬਿਲਕੁਲ ਹੀ ਜਾਇਜ਼ ਜੀ, 1,45,000 ਰੁਪਇਆ।
ਸਿਰਫ 1,45,000।
45000, ਹਾਂਜੀ ਹਾਂ,
ਮੰਨ ਕੇ ਚੱਲੋ ਬਾਈ 5 ਤੋਂ 7,000 ਦਾ ਖਰਚਾ ਸਾਰਾ ਉੱਪਰ।
5000 ਰੁਪਏ ਦਾ ਖਰਚਾ ਜੀ। ਟਾਇਰ ਵੀ ਨਵੇਂ ਲਵਾਏ ਨੇ ਬੰਦੇ ਨੇ, ਬੈਟਰੀ ਨਵੀਂ ਹੈ।
ਜਿਹੜਾ ਬੰਦਾ ਬਾਈ ਆਲਟੋ ਵੱਲ ਭੱਜਦਾ, ਮੈਂ ਕਹਣਾ ਤੁਸੀਂ ਸਵਿਫਟ ਦਾ ਸ਼ੌਂਕ ਪੂਰਾ ਕਰ ਸਕਦੇ ਹੋ ਆਲਟੋ ਨਾਲੋਂ, ਕਿਉਂਕਿ ਆਲਟੋ ਦਾ ਰੇਟ ਵੀ ਬਾਈ ਹੁਣ ਇੰਨਾ ਕੁ ਚੱਲ ਰਿਹਾ ਹੈਗਾ ਤੇ ਸਵਿਫਟ ਹੈਗਾ ਕੁਝ ਨਹੀਂ ਬਾਈ ਯਾਰ 5-7 ਹਜ਼ਾਰ ਦਾ ਸਾਰਾ ਖਰਚਾ।
ਹਾਂ ਜੀ ਹਾਂ ਜੀ, ਇੰਨਾ ਕੁ ਚੱਲਦਾ ਜੀ।
ਬਾਕੀ ਜਦੋਂ ਯਾਰ ਬਾਈ ਨੇ ਖੁਦ ਕਹਿਤਾ ਵੀ ਸਾਡੀ ਜ਼ਬਾਨ ਆ, ਆਪਦੀ ਗਾਰੰਟੀ ਆ ਯਾਰ ਇਹਨਾਂ ਦੀ, ਅੰਦਰੋਂ ਤੁਸੀਂ ਚੈੱਕ ਕਰਿਆ ਨਾ।
ਬਹੁਤ ਵਧੀਆ ਗੱਡੀ ਹੈ ਵੀਰੇ, ਤੁਸੀਂ ਇੱਕ ਵਾਰ ਵਰਤੋਂਗੇ ਯਾਦ ਰੱਖੋਗੇ, ਠੀਕ ਹੈ
ਬਾਈ ਮੇਨਲੀ ਗੱਲ ਜੇ ਆਪਾਂ ਕਰ ਲਈਏ ਇਹਦੀ ਇੰਟੀਰੀਅਰ ਦੀ ਤੇ ਇਹਦੇ ਇੰਜਣ ਦੀ, ਇੰਟੀਰੀਅਰ ਆਪਾਂ ਨੇ ਤਾਂ ਦੇਖ ਲਿਆ, ਅੰਦਰੋਂ ਬਿਲਕੁਲ ਕਲੀਅਰ ਹੈਗਾ, ਠੀਕ ਆ, ਬਿਲਕੁਲ ਸਾਫ ਸੁਥਰੀ ਆ।
ਵੀਰ ਜੀ। ਇੰਜਣ ਗੇਅਰ ਦੀ ਗਾਰੰਟੀ ਹੈ, ਇੰਜਣ 'ਚ ਕੋਈ 10 ਦਿਨ ਬਾਅਦ 'ਚ ਵੀ ਕੋਈ ਨੁਕਸ ਪੈਂਦਾ, ਆਪਾਂ ਬੈਠੇ ਹਾਂ, ਹੋਰ ਦੱਸੋ।
ਲਓ ਬਾਈ, ਐਦੂ ਬਾਅਦ ਹੁਣ ਤੁਸੀਂ ਕੀ ਭਾਲਦੇ ਹੋ ਬਾਈ, ਦੇਖ ਲਓ।
ਠੀਕ ਹੈ ਜੀ, ਗੱਡੀ ਲੈ ਜਾਓ।
ਸਵਿਫਟ ਦਾ ਸ਼ੌਂਕ ਬਾਈ ਘੱਟ ਪੈਸਿਆਂ ਦੇ ਵਿੱਚ ਵਧੀਆ ਗੱਡੀ ਦਾ ਤੁਹਾਡਾ ਸ਼ੌਂਕ ਪੂਰਾ ਹੋ ਜਾਊਗਾ। ਚਲੋ ਬਾਈ ਹੁਣ ਆਪਾਂ ਅੱਗੇ ਗੱਲਬਾਤ ਕਰ ਲਈ। ਇੱਕ ਬਾਈ ਜਿਹੜਾ ਹੁਣ ਦਾ ਰਬਿੰਗ ਵਗੈਰਾ ਕਰਵਾਉਂਦੇ ਹੁੰਦੇ ਨੇ, ਉਹਦੇ ਨਾਲ ਥੋੜੀ ਜਿਹੀ ਸਾਫ਼ ਹੋ ਜਾਂਦੀ ਹੈ ਨਾ।
ਹਾਂ ਜੀ ਹਾਂ, ਸਾਫ਼ ਹੋ ਜਾਂਦੀ ਹੈ ਜੀ ਉਹਦੇ ਨਾਲ ਰਬਿੰਗ ਵਗੈਰਾ ਕਰਾਉਣ ਨਾਲ।
ਹਾਂ।
ਇਹ ਤਾਂ ਫਿਰ ਕਸਟਮਰ ਦੀ ਹੈ ਨਾ ਜੀ।
ਉਹਦਾ ਜਿੰਨਾ ਅਗਲਾ ਲਾਊਗਾ ਬਾਈ, ਗੁੜ ਪਾਊਗਾ, ਉਨਾ ਹੀ ਮਿੱਠਾ ਹੋਈ ਚੱਲੂ।
ਹਾਂ, ਆਪਾਂ ਬਿਲਕੁਲ ਜੀ, ਆਪਾਂ ਅਗਲੇ ਦੀ ਕਾਰ ਤੇ ਪੈਸੇ ਲਾ ਨਹੀਂ ਨਾ ਸਕਦੇ ਜੀ।
ਬਿਲਕੁਲ ਬਿਲਕੁਲ ਵੀਰੇ,
ਜੇ ਆਪਾਂ ਪੈਸੇ ਲਵਾਤੇ ਅਗਲੇ ਤੋਂ 10,000, ਫਿਰ ਅਗਲਾ ਕਹੂ ਮੇਰੇ ਤੋਂ 20,000 ਵਧਾ ਕੇ ਵੇਚ ਇਹਨੂੰ, ਇਹ ਵੀ ਗੱਲ ਹੋ ਜਾਂਦੀ ਨਾ।
ਠੀਕ ਹੈ ਜੀ। ਚਲੋ ਆਪਾਂ ਅਗਲੀ ਤਿੰਨ ਝੋਟਾ ਗੱਡੀਆਂ ਲੈ ਕੇ ਆਏ ਆ ਬਈ। ਝੋਟਾ ਗੱਡੀਆਂ ਸਮਝਦੇ ਹੋ, ਫੋਰਚੂਨਰ ਵਰਗੀਆਂ ਗੱਡੀਆਂ ਪੂਰੀਆਂ ਤਕੜੀਆਂ ਤਕੜੀਆਂ, ਜਿਨ੍ਹਾਂ ਨੇ ਨਾ ਘੱਟ ਪੈਸਿਆਂ ਦੇ ਵਿੱਚ ਆਪਦਾ ਸ਼ੌਂਕ ਪੂਰਾ ਕਰਨਾਗਾ, ਆਫ ਰੋਡਿੰਗ ਵਾਲੀਆਂ ਗੱਡੀਆਂ ਪੂਰੀਆਂ ਤਕੜੀਆਂ ਤਕੜੀਆਂ, ਉਹ ਵੀ ਘੱਟ ਰੇਟਾਂ ਦੇ ਵਿੱਚ। ਗੱਡੀ ਤੁਸੀਂ ਦੇਖ ਰਹੇ ਹੋ ਬਾਈ, ਮਰਾਜੋ ਗੱਡੀ ਆ, ਬਾਈ ਹੋਰੀ ਦੱਸਣਗੇ ਬਾਕੀ ਅੱਗੇ ਆਪਾਂ ਨੂੰ।
ਦੋਸਤੋ, ਮਹਿੰਦਰਾ ਦੀ ਮਰਾਜੋ ਬਹੁਤ ਖਾਸੀਅਤ ਆਉਂਦੀ ਹੈ ਜੀ ਗੱਡੀਆਂ ਦੇ ਕਈ। ਤੁਹਾਨੂੰ ਮੈਂ ਇਹਦੇ ਪੋਜ਼ਿਟਿਵ ਜਿਹੜੇ ਪੁਆਇੰਟ ਆ ਉਹ ਗਿਣਾਉਂਗਾ। 2019 ਮਾਡਲ ਗੱਡੀ ਆ ਫਿਲਹਾਲ ਜੋ ਤੁਸੀਂ ਦੇਖ ਰਹੇ ਹੋ।
ਹਾਂਜੀ।
ਇਹਦੀ ਤੁਹਾਨੂੰ ਫੁੱਲ ਵੀਡੀਓ ਵੀ ਪ੍ਰੋਵਾਈਡ ਕਰਵਾ ਦੇਵਾਂਗੇ, ਮੇਰੇ ਵਾਲੇ ਚੈਨਲ ਦੇ ਉੱਤੇ ਪਈ ਹੈ ਤੇ ਲਿੰਕ ਆਪਾਂ ਵਿੱਚ ਲਾ ਦਿਓ।
ਠੀਕ ਹੈ ਜੀ। ਹਾਂਜੀ।
ਸੋ ਮਹਿੰਦਰਾ ਮਰਾਜੋ 2019 ਮਾਡਲ ਤੇ ਪਹਿਲੇ ਨਾਮ ਦੀ ਹੈ। ਵੱਡੀ ਗੱਲ ਕੀ ਹੈ, ਆਲ ਇੰਡੀਆ ਪਰਮਿਟ ਦੀ ਗੱਡੀ ਹੈ। ਜਿਹੜੇ ਵੀਰਾਂ ਨੇ ਟੈਕਸੀ ਲਾਈਨ ਦੇ ਵਿੱਚ ਕਾਰ ਚਲਾਣੀ ਹੈ, ਆਲ ਇੰਡੀਆ ਪਰਮਿਟ ਦੀ ਇਸ ਰੇਟ ਦੀ ਗੱਡੀ ਨਹੀਂ ਮਿਲਦੀ ਜੀ।
ਹਾਂਜੀ ਬਾਈ। ਠੀਕ ਹੈ ਜੀ। ਕਿੰਨਾ ਮਾਡਲ ਆ ਬਾਈ ਜੀ?
2019 ਮਾਡਲ ਹੈ ਜੀ, 1497 ਸੀਸੀ ਇੰਜਣ ਹੈ ਜੀ।
2019 ਮਾਡਲ।
ਗੱਡੀ ਦਾ ਬੀਮਾ ਜੇ ਤੁਸੀਂ ਇਹਨੂੰ ਪ੍ਰਾਈਵੇਟ ਕਰਾ ਕੇ ਤੁਸੀਂ ਬੀਮਾ ਕਰਵਾਉਂਦੇ ਹੋ, ਸਾਰਾ ਹੀ ਥਰਡ ਪਾਰਟੀ 4000 ਰੁਪਏ ਦਾ ਬੀਮਾ ਹੈ ਜੀ।
ਠੀਕ ਹੈ ਜੀ।
ਆਮ ਜੇ ਤੁਸੀਂ ਕੋਈ ਵੀ ਗੱਡੀ ਇਸ ਲੈਵਲ ਦੀ 7 ਸੀਟਡ ਗੱਡੀ ਲੈਂਦੇ ਹੋ, ਤਕਰੀਬਨ ਤਕਰੀਬਨ ਬੀਮਾ ਉਹਦਾ ਕੱਟਦਾ ਹੈ ਜੀ 9300 ਰੁਪਏ ਦਾ ਥਰਡ ਪਾਰਟੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹਦੀ ਐਵਰੇਜ ਤਕਰੀਬਨ ਤਕਰੀਬਨ ਸਵਿਫਟ ਜਿੰਨੀ ਐਵਰੇਜ ਹੈ ਜੀ, 18-20 ਦੀ ਐਵਰੇਜ ਤੁਹਾਨੂੰ ਮਰਾਜੋ ਦੇਊਗੀ ਜੀ, ਨਾਲ ਬੈਠ ਜਿਓ।
ਹਾਂਜੀ। ਅੱਛਾ ਬਾਈ ਜੀ।
ਉਹਦਾ ਰੀਜ਼ਨ ਵੀ ਹੋਊਗਾ ਕਿਉਂ ਦੇਊਗੀ, ਉਹ ਵੀ ਤੁਹਾਨੂੰ ਦੱਸਾਂਗੇ।
ਠੀਕ ਹੈ ਜੀ।
ਤੇ ਬਾਈ ਜਿਵੇਂ
ਸੋ ਇਹਦਾ ਜੇ ਬੰਦੇ ਨੇ ਕਿਸੇ ਨੇ ਪ੍ਰਾਈਵੇਟ ਕਰਾ ਕੇ ਲੈਣੀ ਹੈ ਜੀ, ਠੀਕ ਹੈ ਜੀ, ਤਾਂ ਇਹਦਾ NOC ਵੇਚਣ ਵਾਲਾ ਬੰਦਾ ਦੇਊਗਾ।
ਠੀਕ ਹੈ ਜੀ, ਹਾਂਜੀ,
ਨੰਬਰ ਦਾ ਖਰਚਾ 40,000 ਦੇ ਨੇੜੇ, 35-40,000 ਰੁਪਇਆ ਨੰਬਰ ਦਾ ਲੱਗੂਗਾ, ਉਹ ਖਰਚਾ ਲੈਣ ਵਾਲੇ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹੁਣ HR 38 commercial number ਦੇ ਵਿੱਚ ਕਾਰ ਹੈ ਜੀ, 1,30,000 ਚੱਲੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਕੋਈ ਕਿਸੇ ਪ੍ਰਕਾਰ ਦਾ ਨੁਕਸ ਨਹੀਂ।
ਹੂੰ ਹੂੰ ਠੀਕ ਹੈ ਜੀ। ਹੂੰ
ਅੱਜ ਜੇ ਆਪਾਂ ਗੱਲ ਕਰੀਏ K10 ਦੀ, ਆਲਟੋ K10 19 model ਦੀ ਗੱਲ ਕਰੀਏ ਜਾਂ ਸਲੈਰੀਓ 19 ਮਾਡਲ ਦੀ ਗੱਲ ਕਰੀਏ, ਤਾਂ ਰੇਟ ਇਹਨਾਂ ਦਾ 19-20 ਮਾਡਲ ਦਾ ਜਾਂਦਾ ਜੀ 4.5 ਦੇ ਆਸ-ਪਾਸ ਜਾਂਦਾ ਜੀ।
ਹੂੰ ਹਾਂਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਜਾਂਦਾ ਬਾਈ ਜੀ। ਹਾਂਜੀ।
ਆਪਾਂ ਤੁਹਾਨੂੰ ਮਹਿੰਦਰਾ ਮਰਾਜੋ, ਮਹਿੰਦਰਾ ਮਰਾਜੋ 19 ਮਾਡਲ ਡੀਜ਼ਲ ਦਾ ਰੇਟ 4.5 ਲੱਖ ਰੁਪਈਆ ਜੀ।
ਮਹਿੰਦਰਾ ਮਰਾਜੋ ਦਾ ਬਾਈ। ਬਾਈ ਜੀ ਵੀਡੀਓ 'ਚ ਤਾਂ ਨਹੀਂ ਬੋਲ ਰਹੇ?
ਬਿਲਕੁਲ ਨਹੀਂ ਜੀ, ਹਕੀਕਤ ਦੇ ਵਿੱਚ ਗੱਡੀ ਦੇਵਾਂਗੇ ਆਪਾਂ।
ਬਾਈ ਇੰਨੇ ਦੀ ਤਾਂ ਯਾਰ ਸਵਿਫਟ ਨਹੀਂ ਆਉਂਦੀ, ਤੁਸੀਂ 7 ਸੀਟਰ ਗੱਡੀ ਦੇ ਰਹੇ ਹੋ ਜੀ।
ਮੈਂ ਆਪ ਕਹਿ ਰਿਹਾ ਜੀ, ਦੇਖੋ ਤੁਸੀਂ ਮੇਰੇ ਤੋਂ ਅਗਲੀ ਗੱਡੀ ਮਰਾਜੋ ਦੀ ਉਮੀਦ ਕਰੋ ਵੀ ਅਗਲੀ ਵੀ ਮੈਂ ਇਸ ਰੇਟ 'ਚ ਦੇ ਪਾਉਂਗਾ, ਨਹੀਂ, ਕੋਈ ਪਤਾ ਨਹੀਂ, ਮਾਲਕ ਨੇ ਜੇ ਭੇਜੀ ਜ਼ਰੂਰ ਦੇਵਾਂਗੇ।
ਹਾਂ ਹਾਂ ਹੂੰ ਹੂੰ
ਬਟ ਅੱਜ ਦੀ ਘੜੀ ਮੇਰੇ ਕੋਲੇ ਮਹਿੰਦਰਾ ਮਰਾਜੋ ਖੜੀ ਹੈ ਜੀ 2019 ਮਾਡਲ, ਉਹ ਵੀ ਡੀਜ਼ਲ ਦੀ, ਇੱਕੋ ਇੱਕ ਪੀਸ ਹੈ ਔਰ ਕੋਈ ਲੱਗੀ ਵੱਜੀ ਨਹੀਂ, ਗਰੰਟੀ, ਇੰਜਨ ਗੇਅਰ ਦੀ ਗਰੰਟੀ।
ਇੱਕੋ ਇੱਕ ਗੱਡੀ। ਹੂੰ
ਗੱਡੀ ਲੈ ਕੇ ਜਾਣਾ ਚਾਹੁੰਦੇ ਦੋਸਤੋ, ਸਿਰਫ 4.5 ਲੱਖ ਰੁਪਏ ਦੀ ਕਾਰ ਹੈ ਜੀ NOC ਦੇ ਨਾਲ।
ਹੂੰ
ਬੀਮੇ ਦੇ ਵੈਲਿਊ ਸੁਣ ਲਓ ਜੀ, ਇੰਸ਼ੋਰੈਂਸ ਵੈਲਿਊ ਹੈ ਕਾਰ ਦੀ 5,57,000 ਰੁਪਿਆ।
ਮੈਂ ਕਹਣਾ ਹਾਂਜੀ, ਅੱਛਾ ਜੀ।
ਕਿਸੇ ਵੀਰ ਦਾ ਬਹੁਤ ਵਧੀਆ ਸਿਬਲ ਹੈ, ਬਹੁਤ ਵਧੀਆ ਸਿਬਲ ਹੈ, ਕਾਰ ਤੇ 5 ਲੱਖ ਰੁਪਏ ਦੇ ਨੇੜੇ ਲੋਨ ਕਰਾ ਦੂੰਗਾ, 50,000 ਕੋਲੋਂ ਲੈ ਜਾਓ।
ਹੂੰ ਹੂੰ ਚੱਕ ਬਾਈ, ਹੋਰ ਕੀ ਚਾਹੀਦਾ ਲੈ ਦੱਸ ਬਾਈ। ਜੇ ਆਪਾਂ ਨਾ 13-14 ਮਾਡਲ ਸਵਿਫਟ ਡਿਜ਼ਾਇਰ ਲੈਣ ਵਗ ਜਾਈਏ, ਮੈਂ ਕਹਣਾ 4.5 4 ਤੋਂ ਤਾਂ ਘੱਟ ਦਿੰਦੇ ਹੀ ਨਹੀਂ ਬਾਈ।
ਬਿਲਕੁਲ ਜੀ, 4.5, ਬਿਲਕੁਲ ਜੀ ਬਿਲਕੁਲ।
ਤੁਸੀਂ 7 ਸੀਟਰ ਗੱਡੀ ਦੇ ਰਹੇ ਹੋ, ਆਲ ਇੰਡੀਆ ਦਾ ਪਰਮਿਟ ਆ ਬਾਈ, ਦੇਖ ਲਓ ਦਿੱਲੀ ਤੱਕ ਜਾਂਦੀ ਹੈ ਜੇ ਕਿਸੇ ਭਾਈ ਨੇ ਟੈਕਸੀ ਵੀ ਪਾਉਣੀ ਆ।
ਮੈਂ ਕਹਿੰਦਾ ਜੀ ਸਵਾਦ ਆਜੂ।
ਚੱਕ।
ਜਿਹੜੇ ਵੀਰ ਅੱਜ ਘੱਟ ਪੈਸਿਆਂ 'ਚ ਟੈਕਸੀ ਲਾਈਨ 'ਚ ਉੱਚੇ ਮਾਡਲ 'ਚ ਕੰਮ ਕਰਨਾ ਚਾਹੁੰਦੇ ਆ, ਕਿਸੇ ਵੀਰ ਕੋਲੇ ਕੰਮ ਹੈਗਾ, ਕਿਸੇ ਦੀ ਗੱਡੀ ਦੇ ਧੱਕੇ ਖਾ ਰਿਹਾ ਨਾ, ਵੀਰੇ ਲੱਖ ਰੁਪਏ ਦਾ ਇੰਤਜ਼ਾਮ ਕਰ ਲੈ, ਲੱਖ ਰੁਪਇਆ ਭਰ ਲੈ, ਗੱਡੀ ਲੈ ਜਾ, ਕਿਸ਼ਤਾਂ ਭਰੀ ਚੱਲੀ, ਠੀਕ ਹੈ, ਕੰਮ ਲਵੇਂਗਾ ਕਾਰ ਤੋਂ ਲੱਖ ਰੁਪਏ ਦਾ ਮਹੀਨੇ ਦਾ ਕੰਮ ਦੇਊਗੀ।
ਹੂੰ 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 ਬਾਈ ਆਦਾ ਨਾ ਭੁੱਲਰ ਕਾਰ ਬਾਜ਼ਾਰ ਵਾਲਿਆਂ ਨੇ ਦਿਲ ਹੀ ਖੁਸ਼ ਕਰਤਾ ਬਈ, ਇੰਨਾ ਤੋਹਫਾ ਯਾਰ ਸੋਹਣਾ। ਹਲੇ ਇੱਕ ਗੱਡੀ ਨਹੀਂ ਹੈਗੀ ਇਹਨਾਂ ਲਈ, ਦੋ ਹੋਰ ਖੜੀਆਂ ਨੇ ਇੱਧਰ ਝੋਟਾ ਗੱਡੀਆਂ।
ਆ ਜਾਓ ਜੀ, ਹੋਰ ਵੀ ਦਿੰਨੇ ਆਪਾਂ,
ਠੀਕ ਆ, ਇਹਨਾਂ ਦਾ ਰੇਟ ਵੀ ਸੁਣ ਕੇ ਬਾਈ ਤੁਸੀਂ ਹੈਰਾਨ ਹੀ ਹੋ ਜਾਣਾ। ਮੈਂ ਕਹਣਾ ਗੱਡੀ ਦਾ ਚਾਹੇ ਤੁਹਾਨੂੰ ਜ਼ਰੂਰ ਮਹਿੰਗੀ ਮਿਲ ਜੇ, ਪਰ ਬਾਈ ਨੇ ਕਿਹਾ ਬਾਈ ਤੁਹਾਨੂੰ ਤੋਹਫਾ ਦੇਊਂਗਾ ਨਿਰਾ ਗੱਡੀ ਦਾ।
ਤੋਹਫਾ ਦੇਵਾਂਗੇ ਜੀ।
ਹੂੰ
ਸਾਰੀ ਵੀਡੀਓ ਸਾਈਡਾਂ ਤੋਂ ਨਾ ਪ੍ਰੋਪਰ ਜੀ ਕਰਕੇ ਦਿਖਾ ਦਿਓ ਵੀਰੇ, ਫਿਰ ਵੀ ਜਿਹੜੇ ਵੀਰ ਨੇ ਗੱਡੀ ਦੀ ਵੀਡੀਓ ਫੁੱਲ ਦੇਖਣੀ ਹੋਈ ਉਹ ਵੀ ਦਿਖਾ ਦੇਵਾਂਗੇ ਆਪਾਂ।
ਹੂੰ ਹੂੰ ਹਾਂ
ਸੋ ਇਹ ਹੈਗੀ ਆ ਜੀ ਮਹਿੰਦਰਾ ਦੀ XUV 500 2014 ਮਾਡਲ ਜੀ, ਸੈਕਿੰਡ owner, Punjab number, ਸੀਟ ਕਵਰ ਮੈਟਿੰਗ ਨਵੀਂ ਹੈ, ਇੰਜਨ ਗੇਅਰ ਦੀ ਫੁੱਲ ਸੋਹਣੀ ਹੈ।
ਹੂੰ ਹੂੰ ਹਾਂਜੀ, ਠੀਕ ਹੈ ਜੀ। ਹਾਂਜੀ। ਹੂੰ
ਗੱਡੀ ਚੱਲੀ ਹੈ ਦੋਸਤੋ 1 ਲੱਖ ਤੇ 27-28 ਹਜ਼ਾਰ ਕਿਲੋਮੀਟਰ,
1,27-28 ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਬਈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਜੀ,
7 ਸੀਟਰ ਝੋਟਾ ਗੱਡੀ ਆ ਬਈ ਇਹ ਵੀ ਤੁਸੀਂ।
ਕਰੂਜ਼ ਕੰਟਰੋਲ ਤੱਕ ਸਾਰੇ ਫੀਚਰ ਨੇ ਜੀ, ਟਾਇਰ ਚੌਕੜਾ ਨਵਾਂ, ਫੁੱਲ ਬੀਮਾ, ਦੋਨੋਂ ਚਾਬੀਆਂ, ਮੈਨੂਅਲ ਗੇਅਰ 'ਚ ਜੀ, ਟਾਇਰਾਂ ਦਾ ਚੌਕੜਾ ਨਵਾਂ ਹੈ ਜੀ, ਦੋਨੋਂ ਚਾਬੀਆਂ, ਬੀਮਾ ਫੁੱਲ ਹੈ।
ਅੱਛਾ ਜੀ, ਮੈਨੂਅਲ ਦੀ ਆ ਬਈ ਇਹ? ਠੀਕ ਹੈ ਜੀ, ਠੀਕ ਆ।
ਠੀਕ ਹੈ ਜੀ। ਰੇਟ ਬਹੁਤ ਵਾਜਬ ਦੇਵਾਂਗੇ ਦੋਸਤੋ ਇਹਦਾ ਵੀ ਆਪਾਂ।
ਡੀਜ਼ਲ ਦੀ ਗੱਡੀ ਆ? ਪੈਟਰੋਲ ਦੀ ਹੈ ਜੀ ਇਹ?
ਡੀਜ਼ਲ ਦੀ, ਡੀਜ਼ਲ ਦੀ।
ਡੀਜ਼ਲ ਦੀ ਗੱਡੀ ਆ ਬਾਈ।
XUV diesel ਦੀ, 2013 ਰਜਿਸਟਰਡ, 14 ਜੀ।
ਹਾਂਜੀ।
ਗੱਡੀ ਤੇ ਲੋਨ ਕਰਵਾ ਦੇਵਾਂਗੇ 3.25 ਲੱਖ ਰੁਪਏ ਦਾ ਦੋਸਤੋ।
ਬਾਈ ਇੱਕ ਨਾ ਯਾਰ ਤੁਸੀਂ ਐ ਨਾ ਦੇਖਿਆ ਕਰੋ ਗੱਡੀ ਦੇ ਵਿੱਚ ਵੀ ਯਾਰ ਅਸੀਂ ਨਾ ਸਸਤੀ ਗੱਡੀ ਲੈਣੀ ਆ, ਕਿਉਂਕਿ ਜੇ ਗੱਡੀ ਤੁਸੀਂ ਸਸਤੀ ਲਓਗੇ, ਸਸਤੇ ਮੁੱਲ ਪਿੱਛੇ ਭੱਜੋਗੇ ਤਾਂ ਬਾਈ ਉਹੋ ਜਿਹਾ ਕੁਛ ਮਿਲੂਗਾ ਤੁਹਾਨੂੰ। ਜਿਹਨੇ ਸ਼ੌਂਕ ਨੂੰ ਗੱਡੀਆਂ ਲੈਣੀਆਂ ਨੇ ਨਾ, ਜੇਬ ਤਾਂ ਹਲਕੀ ਕਰਨੀ ਪੈਂਦੀ ਹੈ ਬਾਈ ਜੀ ਫਿਰ ਉਹਨੂੰ।
ਬਿਲਕੁਲ ਜੀ, ਚੰਗੀ ਕਾਰ ਲਓ ਦੋਸਤੋ, ਕਿਤੋਂ ਵੀ ਲੈਂਦੇ ਹੋ ਨਾ, ਚੰਗੀ ਗੱਡੀ ਲਓ।
ਬਿਲਕੁਲ ਚੰਗੀ ਕਾਰ ਆ ਜੀ। ਹੂੰ ਹੂੰ
ਮਾਰਕੀਟ ਮੁੱਲ ਦੇ ਵਿੱਚ ਕਾਰ ਲੈਣੀ ਸਾਡੇ ਕੋਲੇ ਆ ਜਾਓ, ਅਸੀਂ ਗੱਡੀ ਦੇਵਾਂਗੇ ਮਾਰਕੀਟ ਮੁੱਲ ਦੇ ਵਿੱਚ, ਠੀਕ ਹੈ।
ਹੂੰ
ਇਹ ਵਾਲੀ 13 ਰਜਿਸਟਰਡ, 14 XUV 500 ਆ, ਫੁੱਲ ਬੀਮਾ, ਦੋਨੋਂ ਚਾਬੀਆਂ, ਟਾਇਰ ਨਵੇਂ, ਸੀਟ ਕਵਰ ਨਵੇਂ, ਕੋਈ ਕੰਮ ਖਰਚਾ ਨਹੀਂ ਹੈਗਾ।
ਹੂੰ ਹੂੰ ਠੀਕ ਹੈ ਜੀ।
ਰੇਟ ਜੀ 4,65,000 ਰੁਪਿਆ ਓਨਲੀ।
ਕਿੰਨਾ ਬਾਈ? ਦੁਬਾਰਾ ਆਈ ਇੱਧਰ ਦੀ ਕੈਮਰੇ ਵਾਲੇ ਮੂਹਰ ਦੀ ਆ, ਇਹਨਾਂ ਦੇ ਮੂਹਰ ਦੀ ਆ ਕੇ ਦਿਖਾਉਣ ਦੇ ਇਹਨਾਂ ਨੂੰ। ਬਾਈ ਰੇਟ ਸੁਣ ਲੈ ਇੱਕ ਵਾਰ, ਠੀਕ ਆ, ਦੁਬਾਰਾ ਬੋਲ ਦਿਓ ਜੀ।
ਡਿਟੇਲ ਵੀ ਦੁਬਾਰਾ ਦੱਸਦਾ ਜੀ।
ਹਾਂਜੀ।
13 ਰਜਿਸਟਰਡ, 14, ਪੰਜਾਬ ਨੰਬਰ, ਸੈਕਿੰਡ ਓਨਰ, ਟਾਇਰ ਨਵੇਂ, ਫੁੱਲ ਬੀਮਾ, ਦੋਨੋਂ ਚਾਬੀਆਂ।
ਹੂੰ ਹੂੰ ਹਾਂ ਹੂੰ
ਆਹ ਜਿਹੜੀਆਂ ਤਿੰਨ ਚੀਜ਼ਾਂ ਬੋਲੀਆਂ ਨੇ ਨਾ ਜੀ, ਇਹ ਤਿੰਨ ਚੀਜ਼ਾਂ ਦੇ ਵਿੱਚ ਵੀ 70-80 ਹਜ਼ਾਰ ਰੁਪਏ ਦਾ ਫਰਕ ਪੈ ਜਾਂਦਾ।
ਠੀਕ ਹੈ ਜੀ।
40,000 ਦੇ ਟਾਇਰ ਨੇ ਜੀ, 40,000 ਦੇ ਟਾਇਰ ਨੇ, 15 ਤੋਂ 18,000 ਰੁਪਏ ਦਾ ਬੀਮਾ ਪੈ ਗਿਆ, ਠੀਕ ਹੈ ਜੀ।
ਮੇਨ ਹਾਈਲਾਈਟ ਕਰੀਏ ਨੇ ਗੱਲਾਂ। ਹੂੰ ਹੂੰ ਹੂੰ
ਫਿਰ ਦੋਨੋਂ ਚਾਬੀਆਂ।
ਠੀਕ ਹੈ ਜੀ।
ਪੰਜਾਬ ਨੰਬਰ ਦੀ ਕਾਰ ਆ ਦੋਸਤੋ, ਰੇਟ 4,65,000 ਰੁਪਇਆ,
ਹਾਂ, ਸਿਰਫ 4,65,000 ਰੁਪਇਆ ਦੇ ਰਹੇ ਨੇ ਭੁੱਲਰ ਕਾਰ ਮੋਟਰ ਵਾਲੇ, ਠੀਕ ਆ ਬਾਈ। ਚੱਲਦੀ ਵੀਡੀਓ ਦੇ ਵਿੱਚ ਰਿਕਾਰਡ ਹੈਗਾ ਇਹਨਾਂ ਦਾ। ਇੰਨੇ ਘੱਟ ਰੇਟ ਦੇ ਉੱਪਰ ਗੱਡੀ ਤੁਹਾਨੂੰ ਪਹਿਲਾਂ ਉਹ ਵੀ ਦਿਖਾਈ ਆ, ਠੀਕ ਆ, ਤੇ ਆਹ ਵੀ ਦਿਖਾਈ ਆ ਗੱਡੀ। ਚੈਲੰਜ ਰੇਟ ਆ ਬਾਈ ਇਹ, ਠੀਕ ਆ। ਬਹੁਤ ਸਸਤੀਆਂ ਗੱਡੀਆਂ ਮਿਲ ਰਹੀਆਂ ਨੇ ਤੁਹਾਨੂੰ, ਰੇਟ ਇੰਨਾ ਵਧੀਆ ਤੇ
ਨਾਨ ਐਕਸੀਡੈਂਟਲ ਦੀ ਫੁੱਲ ਗਾਰੰਟੀ ਆ ਹਰੇਕ ਕਾਰ ਦੀ।
ਹੁਣ ਜੇ ਆਪਾਂ ਗੱਲ ਕਰ ਲਈਏ, ਸਾਰਿਆਂ ਨਾਲੋਂ ਫੇਵਰੇਟ ਗੱਡੀ ਮੇਰੀ ਆਹ ਬਣੀ ਆ ਬਾਈ ਇੱਥੇ ਆ ਕੇ। ਸਾਡੇ ਕੈਮਰਾਮੈਨ ਦੀ ਵੀ ਪਹਿਲੀ ਪਸੰਦ ਇਹੀ ਬਣੀ ਆ ਗੱਡੀ, ਠੀਕ ਆ। ਫੋਰਚੂਨਰ ਦਾ ਸ਼ੌਂਕ ਪੂਰਾ ਕਰਨਾ ਤੁਸੀਂ ਘੱਟ ਰੇਟ ਦੇ ਵਿੱਚ, ਪੂਰੀ ਤਗੜੀ ਬਾਈ ਝੋਟਾ ਗੱਡੀ ਆ। ਪਹਿਲਾਂ ਤਾਂ ਤੁਸੀਂ ਲਾਏ ਟਾਇਰ ਚੈੱਕ ਕਰ ਲਓ ਗੱਡੀ ਦੇ। ਬਾਈ ਕਹਿੰਦਾ ਸਭ ਤੋਂ ਮਹਿੰਗੀ ਕੰਪਨੀ ਦੇ ਟਾਇਰ ਪਾਏ ਹੋਏ ਨੇ ਇਹਦੇ ਤੇ।
ਬਿਲਕੁਲ ਜੀ, ਬ੍ਰਿਜਸਟੋਨ ਦੇ ਟਾਇਰ ਨੇ ਜੀ, ਔਰ ਵੱਡਾ ਪ੍ਰੋਫਾਈਲ ਪਵਾਇਆ ਹੋਇਆਗਾ, ਔਰ ਅਲਾਏ ਨਿਓ ਕੰਪਨੀ ਦੇ ਨੇ ਜੀ ਮਹਿੰਗੇ।
ਹਾਂਜੀ। ਹੂੰ ਹੂੰ
ਗੱਡੀ ਆਰਮੀ ਦੇ ਵਿੱਚ ਆਫੀਸਰ ਨੇ ਜੀ, ਬ੍ਰਿਗੇਡੀਅਰ ਸਾਹਿਬ ਰਿਟਾਇਰ ਨੇ ਇਹ, ਉਹਨਾਂ ਦੀ ਗੱਡੀ ਹੈ ਜੀ।
ਹਾਂ ਹਾਂਜੀ। ਹੂੰ
ਕਿਤੇ ਕੋਈ ਦਾਗ ਨਹੀਂ ਜੀ ਮੱਖੀ ਜਿੰਨਾ ਵੀ, ਤੇ ਕਿਤੇ ਕੋਈ ਸਕ੍ਰੈਚ ਨਹੀਂ, ਕਿਤੋਂ ਕੋਈ ਸੀਟ ਕਵਰ ਨਹੀਂ ਫਟਿਆ, ਕੋਈ ਸ਼ੀਸ਼ਾ ਨਹੀਂ ਚੇਂਜ, ਕੋਈ ਸ਼ੀਸ਼ਾ ਟੁੱਟਿਆ ਨਹੀਂ, ਕੋਈ ਬੰਪਰ ਨਹੀਂ paint, A to Z bumper to bumper ਨਵੀਂ,
ਹੂੰ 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 ਬਾਈ ਕਹਿੰਦਾ ਪਿਛਲੀ ਸੀਟਾਂ ਤੇ ਤਾਂ ਅੱਜ ਤੱਕ ਬੈਠਿਆ ਵੀ ਨਹੀਂ ਕੋਈ।
ਬੈਠੇ ਹੀ ਨਹੀਂ ਜੀ।
ਚੱਕੋ ਬਾਈ, ਹੋਰ ਤੁਹਾਨੂੰ ਦੱਸ ਕੀ ਚਾਹੀਦਾ।
ਠੀਕ ਹੈ ਜੀ।
ਜੇ ਬਾਈ ਨੇ ਮੈਂ ਕਹਣਾ ਗੱਡੀ ਆਪ ਵੀ ਚਲਾਉਣੀ ਹੋਵੇ ਸੈਲਫ ਡਰਾਈਵ ਵਾਸਤੇ ਤਾਂ ਕਹਿੰਦਾ ਮੈਂ ਆਹੀ ਲੈ ਕੇ ਜਾਣਾ ਹੈਗਾ, ਠੀਕ ਆ।
ਇਹ ਆਪਣੇ ਕੋਲ ਪਤਾ ਕੀ ਹੈ ਜੀ, ਸੈਲਫ ਡਰਾਈਵ ਤੇ ਤੁਸੀਂ ਬਲੀਵ ਨਹੀਂ ਕਰੋਗੇ 3000 ਪਰ ਡੇ ਨੂੰ ਜਾਂਦੀ ਹੈ ਜੀ, ਸਾਡੀ ਜਾਂਦੀ ਹੈ।
ਹਾਂਜੀ ਬਿਲਕੁਲ ਜਾਊ ਬਾਈ, ਜਿਹੜੇ ਹਿਸਾਬ ਨਾਲ ਕੰਡੀਸ਼ਨ ਆਈ।
ਇਹ ਜਾਊਗੀ 2000 ਪਰ ਡੇ ਨੂੰ, ਇਹ ਜਾਊ 3000 ਪਰ ਡੇ ਨੂੰ।
ਠੀਕ ਹੈ ਜੀ। ਹਾਂ ਹੂੰ ਹਾਂ
ਅਗਲੇ ਨੂੰ ਐਂ ਖੜਾ ਦਿੰਨੇ ਆ ਵੀ ਭਾਈ ਬੋਲ ਕਿਹਦੇ ਪੈਸੇ ਭਰਦਾ, ਅਗਲਾ ਕਹਿੰਦਾ ਜੀ ਮੈਂ ਤਾਂ ਇਹ ਲੈ ਕੇ ਜਾਊਂਗਾ, ਕਿਉਂਕਿ ਜੇ 15 ਦਿਨ ਚਲਾਉਣੀ ਹੈ, 15 ਦਿਨਾਂ ਦਾ 15,000 ਰੁਪਏ ਦਾ ਫਰਕ ਪੈਂਦਾ ਜੀ।
ਅੱਛਾ ਜੀ। ਹੂੰ ਬਿਲਕੁਲ ਪੈਂਦਾ ਬਾਈ ਜੀ, ਬਿਲਕੁਲ।
ਅਗਲਾ ਕਹਿੰਦਾ ਯਾਰ ਇਹੀ ਲੈ ਜਾ।
ਬਾਈ ਇੱਕ ਵਾਰ ਤੁਸੀਂ ਮੂਹਰੋਂ ਗੱਡੀ ਚੈੱਕ ਕਰਾ ਦਿਓ, ਠੀਕ ਆ।
ਬੰਪਰ ਟੂ ਬੰਪਰ ਬਿਲਕੁਲ ਓਰੀਜਨਲ ਗੱਡੀ ਆ ਬਾਈ, ਉਹਦੀ ਗਾਰੰਟੀ ਲੈਂਦੇ ਨੇ ਬਾਈ ਆਪਦੇ, ਠੀਕ ਆ, ਕੰਮ ਦੀ। 2015 ਮਾਡਲ ਆ, ਝੋਟਾ ਗੱਡੀ ਆ। ਰੇਟ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਹੋ ਜਾਣਗੇ। ਦੁਬਾਰਾ ਵੀਡੀਓ ਸਕਿਪ ਬੈਕ ਕਰਕੇ ਦੇਖਾਂਗੇ ਤੁਸੀਂ, ਇੰਨਾ ਸਸਤਾ ਰੇਟ ਬਾਈ ਯਾਰ ਤੁਹਾਨੂੰ ਕਿਤੇ ਮਿਲਣਾ ਹੀ ਨਹੀਂ। ਮੈਂ ਕਹਿਣਾ
ਪਹਿਲਾਂ ਤਾਂ ਜੀ ਸਾਰੀ ਕਾਰ ਸਾਈਡਾਂ ਤੋਂ ਜ਼ਰੂਰ ਦੂਰ ਹੋ ਕੇ ਨਾ ਕੈਮਰਾ ਥੋੜਾ ਜਿਹਾ ਦੂਰ ਕਰਕੇ ਜ਼ਰੂਰ ਦਿਖਾਓ, ਕਿਉਂਕਿ ਜਦੋਂ ਸਾਨੂੰ ਨਾ ਪਹਿਲਾਂ ਵੀ ਕਈ ਵੀਰ ਹੋਰਾਂ ਦੇ ਫੋਨ ਆਉਂਦੇ ਨੇ ਵੀ ਕਾਰ ਨਾ ਨੇੜੇ ਨੇੜੋਂ ਕੱਲਾ ਕੱਲਾ ਪੀਸ ਦਿਖ ਜਾਂਦਾ, ਬਟ ਦੂਰੋਂ ਲੁੱਕ ਨਹੀਂ ਦਿਖਦੀ ਵੀ ਕਿਵੇਂ ਲੱਗਦੀ ਹੈ, ਹਨਾ।
ਦਿਖਾ ਦਿੱਤੀ ਜੀ, ਦਿਖਾ ਦਿੱਤੀ। ਹਾਂਜੀ, ਬਿਲਕੁਲ ਜੀ, ਠੀਕ ਆ ਬਾਈ।
ਸੋ ਕਾਰ ਦਾ ਖੜਾਵਾ ਬਹੁਤ ਸੋਹਣਾ ਹੈਗਾ।
ਕਿਹੜਾ?
ਆਪਣੇ ਚੈਨਲ ਦੇ ਉੱਤੇ ਫੁੱਲ ਵੀਡੀਓ ਵੀ ਪਈ ਹੋਈ ਹੈਗੀ ਇਹਦੀ, ਉਹ ਵੀ ਤੁਹਾਨੂੰ ਦਿਖਾ ਦੇਵਾਂਗੇ।
ਹਾਂ,
ਸੋ ਮੈਂ ਤੁਹਾਨੂੰ ਡਿਟੇਲ ਦੁਬਾਰਾ ਦੱਸ ਦਿੰਦਾ ਜੀ, 2015 ਮਾਡਲ, ਫਸਟ ਓਨਰ, ਫੁੱਲ ਬੀਮਾ, ਦੋਨੋਂ ਚਾਬੀਆਂ, ਆਰਮੀ ਅਫਸਰ ਦੀ ਗੱਡੀ, ਟਾਇਰ ਨਵੇਂ, ਜਿੰਨੀ ਚੱਲੀ ਸਰਵਿਸ ਰਿਕਾਰਡ 'ਚ ਚੱਲੀ ਹੈ ਜੀ, ਕੋਈ ਸਰਵਿਸ ਬਾਹਰੋਂ ਨਹੀਂ, ਨਾ ਕਿਤੇ ਥਰਡ ਪਾਰਟੀ ਬੀਮਾ ਕੱਟਿਆ ਗਿਆ।
ਹੂੰ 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 ਹਾਂਜੀ, ਹੂੰ ਹੂੰ
ਬ੍ਰਿਜਸਟੋਨ ਦੇ ਟਾਇਰ ਨੇ ਲਾਏ, ਨਿਓ ਦੇ ਨਵੇਂ ਨੇ ਜੀ, ਬਿਲਕੁਲ ਨਵੀਂ ਕਾਰ ਹੈ ਜੀ।
ਹੂੰ
ਰੇਟ ਦੇਵਾਂਗੇ 6,70,000 ਰੁਪਿਆ NOC ਦੇ ਨਾਲ।
6,70,000 NOC ਦੇ ਨਾਲ। ਮੈਂ ਕਹਣਾ ਤੁਸੀਂ ਫੋਰਚੂਨਰ ਲੈਣ ਵਗ ਜਾਓ ਬਾਈ, ਇੰਨੀ ਇੰਨੀ ਮਹਿੰਗੀ ਗੱਡੀ ਹੈਗੀ, ਨਾਲੇ ਫੇਰ ਵੀ ਤੁਹਾਡਾ ਇੰਨਾ ਸ਼ੌਂਕ ਨਹੀਂ ਪੂਰਾ ਹੁੰਦਾ। ਗੱਡੀ ਦੇ ਤੁਸੀਂ ਟਾਇਰ ਟੂਰ ਚੈੱਕ ਕਰ ਲਓ ਬਾਈ, ਕਿੰਨੀ ਜ਼ਿਆਦਾ। ਬਾਈ ਜੀ ਇਹਦੀ ਐਵਰੇਜ ਕਿੰਨੀ ਹੁੰਦੀ ਹੈ ਜੀ?
ਇਹਦੀ ਐਵਰੇਜ 16-17 ਦੀ ਹੈ ਜੀ।
16-17 ਦੀ ਐਵਰੇਜ ਆ ਬਾਈ।
ਕਰੂਜ਼ ਕੰਟਰੋਲ ਤੇ ਲਾ ਕੇ ਬੈਠ ਜਾਓ।
ਹੂੰ ਹੂੰ ਬਾਈ ਆ ਟਾਇਰਾਂ ਕਰਕੇ 16-17 ਦੀ ਐਵਰੇਜ ਹੈ ਜੀ।
ਨਹੀਂ ਵੈਸੇ ਇਹਨਾਂ ਦੇ ਵਿੱਚ ਨਾ ਜੀ ਫੀਚਰ ਹੈ, ਮੰਨ ਕੇ ਚੱਲੋ ਇਹਦੇ 6 ਫਾਰਵਰਡ ਗੇਅਰ ਨੇ, ਠੀਕ ਹੈ ਜੀ, 6 ਗੇਅਰਾਂ ਦਾ ਕਰਕੇ ਇਹਦੀ ਐਵਰੇਜ ਵੱਧ ਰਹਿੰਦੀ ਹੈ।
ਹਾਂਜੀ, ਅੱਛਾ, ਹੂੰ ਹੂੰ
ਜੇ ਤੁਸੀਂ ਸਕਾਰਪੀਓ S10 ਚਲਾਉਂਦੇ ਹੋ 14-15 ਮਾਡਲ, ਤਾਂ ਉਹਦੀ ਐਵਰੇਜ 14 ਕੁ ਦੀ ਰਹਿੰਦੀ ਹੈ, 13-14 ਦੀ, ਕਿਉਂਕਿ ਉਹਦੇ ਵਿੱਚ ਗੇਅਰ 5 ਨੇ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਦੋਨੇ ਕਾਰਾਂ ਦੇ ਵਿੱਚ ਸੇਮ ਟਾਈਪ ਦਾ ਹੀ ਇੰਜਣ ਹੈ।
ਹੂੰ
ਇਹ ਗੱਡੀ ਤੁਸੀਂ ਦੋ ਕਾਰਾਂ ਲੈ ਕੇ ਜਾ ਰਹੇ ਹੋ, ਇਹ ਗੱਡੀ 100 ਤੇ ਜਾਂਦੀ 1800 RPM ਲੈਂਦੀ ਹੈ, ਤੇ ਸਕਾਰਪੀਓ 100 ਤੇ ਜਾਂਦੀ RPM ਲੈ ਜਾਂਦੀ ਹੈ 2000।
ਹਾਂ, ਹੂੰ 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 ਠੀਕ ਹੈ ਜੀ।
ਤੋਂ 200 RPM ਦੇ ਚੱਕਰ ਦੇ ਵਿੱਚ ਸਰ ਇਹ ਜਿਹੜੀ ਹੈ ਐਵਰੇਜ ਵੱਧ ਦੇ ਦਿੰਦੀ ਹੈ।
ਬਿਲਕੁਲ ਬਿਲਕੁਲ ਬਾਈ, ਗੱਡੀ ਦੱਸਦੀ ਆ ਵੀਰੇ, ਗੱਡੀ ਇਹ ਵੀ ਖੜੀ ਹੈਗੀ ਬੰਦੇ ਦੀ ਪਹਿਲੀ ਪਸੰਦ।
ਟੈਕਨੀਕਲ ਹੈ ਜੀ ਇਹ,
ਮੈਂ ਕਹਣਾ ਜਿਹੜਾ ਬੰਦਾ ਨਾ XUV ਲੈਣ ਦਾ ਸ਼ੌਕੀਨ ਆ ਔਰ ਇਹ ਗੱਡੀ ਦੇਖ ਕੇ ਆਊਗਾ, ਜਿਹਨੂੰ ਸਮਝ ਹੈਗੀ ਆ ਵੀ XUV ਚੀਜ਼ ਕੀ ਆ, ਬਾਈ ਲੈ ਕੇ ਜ਼ਰੂਰ ਜਾਊਗਾ ਤੁਹਾਡੇ ਤੋਂ ਗੱਡੀ ਉਹ ਜ਼ਰੂਰ।
ਬਿਲਕੁਲ ਲੈ ਕੇ।
ਸ਼ੌਂਕੀਆ ਗੱਡੀ ਆ।
ਅੱਜ ਤੀਸਰਾ ਦਿਨ ਹੈ ਜੀ ਕਾਊਂਟਰ ਤੇ, ਦੋ ਵਾਰ ਰੇਟ ਲੱਗ ਲਿਆ।
ਹਾਂ ਬਾਈ, ਜਲਦੀ ਤੋਂ ਜਲਦੀ ਨਾ ਜਿਹਨੇ ਲੈਣੀ ਆ ਬਾਹ ਆ ਜਾਓ ਬਾਈ। ਉਰੇ ਦਾ ਨੰਬਰ ਚੱਲ ਰਿਹਾ ਦੇਖੋ ਸਕਰੀਨ ਦੇ ਉੱਪਰ, ਫਟਾਫਟ ਆਹ ਨੰਬਰ ਦੇ ਉੱਪਰ ਨਾ ਬਾਈ ਕਾਲ ਕਰ ਲਓ। ਤੇ ਇਹਨਾਂ ਦਾ ਚੈਨਲ ਆ, ਉਹਦਾ ਲਿੰਕ ਵੀ ਪਾਇਆ ਹੋਇਆ ਹੈਗਾ ਮੈंने ਨੀਚੇ ਡਿਸਕ੍ਰਿਪਸ਼ਨ 'ਚ, comment ਬਾਕਸ 'ਚ ਵੀ ਹੈਗਾ। ਬਾਈ ਤੁਸੀਂ ਚੈਨਲ ਦਾ ਨਾਮ ਵੀ ਦੱਸ ਦਿਓ ਜੀ ਇੱਕ ਵਾਰ।
ਆਪਣਾ ਜੀ YouTube ਤੇ ਭੁੱਲਰ ਮੋਟਰ ਸੰਗਰੂਰ ਚੈਨਲ ਹੈ ਜੀ, ਫੇਸਬੁੱਕ ਦੇ ਉੱਤੇ ਮੇਰਾ ਹੈਗਾ ਜੀ ਰੇਸ਼ਮ ਸਿੰਘ ਭੁੱਲਰ ਦੇ ਨਾਮ ਤੇ ਆਈਡੀ ਹੈ।
ਫੇਸਬੁੱਕ, ਇੰਸਟਾ ਤੇ। ਠੀਕ ਹੈ ਜੀ।
ਮੈਂ ਜ਼ਿਆਦਾਤਰ ਆਈਡੀ ਆਪਰੇਟ ਕਰ ਰਿਹਾ ਜੀ, ਉਹਦੇ ਤੇ ਹਰੇਕ ਇਨਫੋਰਮੇਸ਼ਨ ਮਿਲੂ, ਬਟ ਸਮੇਂ ਦੀ ਥੋੜੀ ਜਿਹੀ ਦਿੱਕਤ ਕਰਕੇ ਜਿਵੇਂ YouTube ਤੇ ਤਾਂ ਇੱਕੋ ਹੀ ਹੈ ਜੀ, ਫੇਸਬੁੱਕ ਤੇ ਸਾਡਾ ਭੁੱਲਰ ਮੋਟਰ ਸੰਗਰੂਰ ਭੁੱਲਰ ਕਾਰ ਬਾਜ਼ਾਰ ਕਰਕੇ ਵੀ ਪੇਜ ਹੈਗੇ ਨੇ, ਬਟ ਉਹਨਾਂ ਨੂੰ ਉਹਨਾਂ ਅਪਡੇਟ ਨਹੀਂ ਕੀਤਾ ਜਾਂਦਾ ਜਿੰਨਾ ਅਸੀਂ ਆਈਡੀ ਨੂੰ ਕਰਦੇ ਹਾਂ।
ਹੂੰ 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 ਠੀਕ ਹੈ ਜੀ। ਬਾਈ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ। ਹੁਣ ਤੁਸੀਂ ਵੀਡੀਓ ਨੂੰ ਪਿਆਰ ਦਿਓ, ਸ਼ੇਅਰ ਕਰੋ। ਆਪਾਂ ਹਰ ਮਹੀਨੇ ਤੁਹਾਡੇ ਵਾਸਤੇ 5 ਤੋਂ 7 ਵੀਡੀਓ ਲੈ ਕੇ ਆਇਆ ਕਰਾਂਗੇ, ਠੀਕ ਹੈ ਬਾਈ ਜੀ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ।
ਜਦੋਂ ਵੀ ਸਟਾਕ ਅਪਡੇਟ ਹੋਇਆ ਕਰੂਗਾ, ਆਪਾਂ ਤੁਹਾਡੇ ਵਾਸਤੇ ਜਦੀ ਵੀਡੀਓ ਲੈ ਕੇ ਆਇਆ ਕਰਾਂਗੇ। ਇਹਨਾਂ ਦਾ ਪੇਜ ਜਰੂਰ ਫੋਲੋ ਕਰ ਲਿਓ। ਤੇ ਅਗਲੀ ਗੱਡੀ ਤੇ ਚੱਲਦੇ ਹਾਂ, ਹੁਣ ਸਵਿਫਟ ਫੇਰ ਆ ਗਈ।
ਸਵਿਫਟ ਜੀ 2008 ਮਾਡਲ ਹੈ ਦੋਸਤੋ, 28 ਤੱਕ ਪਾਸਿੰਗ ਹੈ, ਬੀਮਾ 10 ਮਹੀਨਿਆਂ ਦਾ ਪਿਆ, ਕੋਈ ਕੰਮ ਖਰਚਾ ਜ਼ਿਆਦਾ ਨਹੀਂ ਹੈਗਾ, ਟਾਇਰ ਟੱਪਾ ਵਧੀਆ ਹੈ, ਡੱਬ ਵਾਲੀ ਨਾਮ ਹੈ ਜੀ ਹਰਿਆਣੇ ਦੇ ਵਿੱਚ।
ਹਾਂਜੀ। ਹੂੰ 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 ਹੂੰ
ਰੇਟ ਰਹੂਗਾ ਜੀ 1,40,000 ਰੁਪਿਆ ਡਿਮਾਂਡ ਹੈ NOC ਦੇ ਨਾਲ ਜੀ।
ਹੂੰ। ਬਾਈ ਜਿਵੇਂ ਉਹ ਪਹਿਲਾਂ ਤੁਹਾਨੂੰ ਕਾਰ ਦਿਖਾਈ ਸੀਗੀ, ਉਹਦਾ ਕਿਹਾ ਸੀ ਵੀ ਬੰਪਰਾਂ ਦਾ ਕੰਮ ਹੋਣ ਵਾਲਾ, ਇਹਦਾ ਤਾਂ ਨਹੀਂ ਕੋਈ ਕੰਮ ਕੁੰਮ?
ਇਹਦੇ ਨਹੀਂ ਹੈਗਾ ਜੀ, ਜਿਹੜੀ ਚੀਜ਼ ਹੈਗੀ ਪਹਿਲਾਂ ਮਾੜੀ ਮੋਟੀ ਟੱਚਿੰਗ ਹੋਈ ਹੋਊ, ਘਰੇ ਚੱਲ ਰਹੀ ਹੈ, ਸਕ੍ਰੈਚ ਮਾੜਾ ਮੋਟਾ ਹੁੰਦਾ, ਬਟ ਇਹਦੇ ਕਰਾਉਣ ਦੀ ਲੋੜ ਹੈ ਨਹੀਂਗੀ।
ਓਰੀਜਨਲ ਨੇ ਬਾਈ ਬੰਪਰ? ਹਾਂਜੀ।
ਜਿਵੇਂ ਜ਼ਿਆਦਾ ਖਰਾਬ ਹੁੰਦੀ ਉਹ ਤੇ ਆਪਾਂ ਦੱਸ ਦਿੰਦੇ ਆ ਬਈ ਆਪਦਾ ਕਰਵਾ ਸਕਦੇ ਹੋ ਤੁਸੀਂ, ਹਨਾ।
ਬਾਈ ਇਹਦੇ ਨਾਲ ਸੀਟ ਕਵਰ ਵਗੈਰਾ ਜਮਾ ਓਕੇ ਨੇਗੇ। ਬਾਈ ਅਨਲੌਕ ਆ ਜੀ ਗੱਡੀ?
ਜਮਾ ਓਕੇ ਨੇ।
ਹਾਂ, ਗੱਡੀ ਅਨਲੌਕ ਆ ਬਈ। ਆ ਜਾ ਇੱਧਰ ਦੀ ਇੱਕ ਵਾਰ ਦਿਖਾ ਦੇ। 2008 ਮਾਡਲ ਦੀ ਆ, 1,40,000।
1,40,000 ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ। ਲੈ ਬਾਈ ਹੋਰ ਵੀ ਮਾਨਤਾਨ ਕਰ ਦੇਣਗੇ ਬਾਈ। ਚੱਕ ਬਾਈ, ਬਾਈ ਸੀਟ ਕਵਰ ਦਿਖਾ ਦੇ ਕਿਰਾਂ ਸਮਾਰ ਕੇ ਹਨਾ, ਜਿਵੇਂ ਬਾਈ ਨੇ ਕਿਹਾ ਹੈਗਾ ਪਹਿਲਾਂ ਸੀਟ ਕਵਰ ਵਗੈਰਾ ਗੱਡੀ ਦੇ ਅੰਦਰੋਂ ਚੈੱਕ ਕਰਵਾ ਦੇ। ਬਿਲਕੁਲ ਸਾਫ ਸੁਥਰੀ ਗੱਡੀ ਆ ਕੰਡੀਸ਼ਨ ਦੀ ਬਾਈ, ਲਾਏ ਟਾਇਰ ਵੀ ਲੱਗੇ ਹੋਏ ਨੇ ਗੱਡੀ ਦੇ। ਮੈਂ ਕਹਣਾ ਬਾਈ ਜਿੰਨਾ ਤੁਸੀਂ ਰੇਟ ਬੋਲਤਾ ਨਾ ਸਸਤਾ, ਇੰਨੇ ਸਸਤੇ ਰੇਟ ਦੀ ਤਾਂ ਗੱਡੀ ਮਿਲਦੀ ਨਹੀਂ ਸਵਿਫਟ ਇਹ।
ਆਪਾਂ ਵੀਰੇ ਕੰਮ ਕਰਨਾ, ਛੋਟੇ ਮਾਰਜਨ ਤੇ ਕੰਮ ਕਰੀ ਜਾ ਰਹੇ ਹਾਂ, ਹਨਾ।
ਹਾਂ।
ਵਧੀਆ ਕਾਰਾਂ ਦਿੰਨੇ ਆ ਵੀ ਗਾਹਕ ਦੁਬਾਰੇ ਰਿਪੀਟ ਵੀ ਹੁੰਦਾ ਨਾ।
ਬਾਈ ਇੱਧਰ ਆ ਜਾ ਇੱਕ ਵਾਰ, ਤੇ ਆਹ ਗੱਡੀ ਦੀ ਤੇ ਨਾ ਆਪਾਂ ਸਪੈਸ਼ਲ ਹਾਈਲਾਈਟ ਕਰਨਾਗਾ, ਇੰਨੇ ਸਸਤੇ ਰੇਟਾਂ ਦੇ ਉੱਪਰ ਮਿਲ ਰਹੀ ਆ। ਬਾਈ ਪਾਸਿੰਗ ਕਿੰਨੇ ਤੱਕ ਹੈ ਜੀ ਇਹਦੀ?
28 ਤੱਕ ਪਾਸਿੰਗ ਹੈ ਸਰ,
28 ਤੱਕ ਪਾਸਿੰਗ ਆ। NOC ਦੇ ਨਾਲ ਦੇਵੋਗੇ ਜੀ?
NOC ਦੇ ਨਾਲ ਜੀ।
ਠੀਕ ਆ ਬਾਈ, ਸਿਰਫ 1,40,000 ਦੀ ਗੱਡੀ ਆ। ਚੱਲੀ ਕਿੰਨਾ ਹੋਈ ਆ ਬਾਈ?
ਚੱਲੀਏ ਲੱਖ ਦੇ ਕਰੀਬ ਹੈ ਜੀ, ਲੱਖ ਤੋਂ ਨੀਚੇ ਹੀ ਹੈ।
1 ਲੱਖ ਦੇ ਕਰੀਬ ਚੱਲੀ ਹੋਈ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਦਿੰਦੇ ਨੇਗੇ ਬਾਈ ਹੋਰੀ, ਜਿਵੇਂ ਤੁਹਾਨੂੰ ਆਪਾਂ ਅੰਦਰੋਂ ਦਿਖਾਏ ਦਿੱਤਾ। ਠੀਕ ਆ, ਆਹ ਗੱਡੀ ਆ ਬਾਈ ਖੜੀ ਹੈਗੀ ਇਹਨਾਂ ਲਵੇ। ਐ ਨਹੀਂ ਪਤਾ ਹੈਗਾ ਵੀਡੀਓ ਪੈਣ ਤੋਂ ਪਹਿਲਾਂ ਹੀ ਵਿਕ ਜੇ, ਐ ਨਹੀਂ ਪਤਾ ਬਾਈ ਵੀਡੀਓ ਪੈਣ ਸਾਰ ਵਿਕ ਜੇ। ਜਲਦੀ ਤੋਂ ਜਲਦੀ ਇਹ ਕੰਟੈਕਟ ਕਰੋ ਆਹ ਗੱਡੀ ਲੈਣ ਵਾਸਤੇ। ਅਗਲੀ 2017 ਮਾਡਲ, 17 ਮਾਡਲ ਦੀ ਗੱਡੀ ਖੜੀ ਆ, ਤੇ ਬਾਕੀ ਗੱਡੀ ਤੁਸੀਂ ਇੱਕ ਵਾਰ ਅੰਦਰੋਂ ਚੈੱਕ ਕਰ ਲਓ। ਬਾਈ ਹੋਰੀਆਂ ਤੋਂ ਪੁੱਛਦੇ ਆ ਗੱਡੀ ਬਾਰੇ, ਦੱਸੋ ਜੀ।
ਦੋਸਤੋ ਹੋਂਡਾ ਸਿਟੀ ਲੈ ਕੇ ਆਏ ਆ, 2017 ਮਾਡਲ ਹੈ ਜੀ, ਪੱਕੇ ਪੰਜਾਬ ਨੰਬਰ ਦੀ, ਦੂਸਰੇ ਨਾਮ ਹੈ ਜੀ।
ਹਾਂਜੀ ਹਾਂਜੀ।
ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ ਹੈ,
ਅੱਛਾ ਜੀ।
ਪੁਸ਼ ਬਟਨ ਸਟਾਰਟ ਹੈ ਜੀ, ਦੋਨੋਂ ਚਾਬੀਆਂ, ਬੀਮਾ ਵੈਲਿਡ, ਔਰ ਇਹਦੀ ਐਵਰੇਜ ਬਹੁਤ ਵਧੀਆ ਰਹਿੰਦੀ ਹੈ, 24-25 ਦੀ ਐਵਰੇਜ ਦਿੰਦੀ ਹੈ ਜੀ ਹੋਂਡਾ ਸਿਟੀਆਂ ਡੀਜ਼ਲ ਦੀ।
24-25 ਦੀ ਐਵਰੇਜ ਦਿੰਦੀ ਆ ਬਈ ਗੱਡੀ। ਠੀਕ ਆ, ਇੰਟੀਰੀਅਰ ਤੁਸੀਂ ਗੱਡੀ ਦਾ ਚੈੱਕ ਕਰ ਲਓ।
ਤੇ ਜਿਹੜੇ ਵੀਰ ਨੇ ਗੱਡੀ ਲੈਣੀ ਹੈ ਕੰਟੈਕਟ ਕਰ ਲਓ ਜੀ, ਚੰਗੀ ਗੱਡੀ ਹੈ।
ਹੂੰ ਹੂੰ ਹੂੰ।
ਜੇ ਤੁਸੀਂ 2 ਸਾਲ ਗੱਡੀ ਚਲਾਉਂਦੇ ਹੋ ਤਾਂ ਤੁਹਾਡਾ ਤਕਰੀਬਨ ਲੱਖ ਰੁਪਈਆ ਡੀਜ਼ਲ ਪੈਟਰੋਲ ਦੇ ਵਿੱਚ ਹੀ ਵੀ ਬਚਤ ਕਰ ਦਿੰਦੀ ਹੈ।
ਟੱਚ ਸਕਰੀਨ ਲੱਗੀ ਹੋਈ ਅੰਦਰ ਬਾਈ ਬਾਕੀ।
ਤੇ ਸਾਰਾ ਕੁਝ A to Z feature ਆਉਂਦੇ ਨੇ। ਸਨਰੂਫ ਤੋਂ ਇੱਕ ਥੱਲੇ ਵਾਲਾ ਮਾਡਲ ਹੈ ਜੀ ਇਹ।
ਅੱਛਾ ਜੀ।
ਕਰੂਜ਼ ਕੰਟਰੋਲ, ਪੁਸ਼ ਬਟਨ ਸਾਰਾ ਕੁਝ ਹੈ, ਕੱਲਾ ਸਨਰੂਫ ਨਹੀਂ ਹੈਗਾ, ਸਾਰੇ ਫੀਚਰ ਨੇ।
ਹੂੰ। ਹਾਂਜੀ
ਰੇਟ ਰਹੂਗਾ ਜੀ 6 ਲੱਖ ਰੁਪਈਆ ਡਿਮਾਂਡ।
ਹਾਂਜੀ।
ਇਹਨੂੰ ਆਪਣਾ ਪੰਜਾਬ ਨੰਬਰ ਆ ਗਈ ਇਹ ਤਾਂ।
ਪੰਜਾਬ ਨੰਬਰ ਆ ਬਾਕੀ। ਕਿੰਨਾ ਚੱਲੀ ਹੋਈ ਸੀ ਬਾਈ?
ਉਹ ਚੱਲੀ ਹੋਈ ਹੈ ਜੀ 75-80 ਹਜ਼ਾਰ।
70 75 80 ਹਜ਼ਾਰ।
ਹਾਂ ਜੀ ਹਾਂ।
ਅੱਗੇ ਬਾਈ ਇੱਧਰਲੇ ਪਾਸੇ ਜਿਹੜੀ ਹੁਣ ਸਵਿਫਟ ਗੱਡੀ ਲੈ ਕੇ ਆਇਆ ਤੁਹਾਡੇ ਵਾਸਤੇ, ਇੱਕ ਵਾਰ ਤੁਸੀਂ ਇਹਦੇ ਲਾਏ ਚੈੱਕ ਕਰ ਲਓ। ਠੀਕ ਆ, ਟਾਇਰਾਂ ਲਾਇਆਂ ਦੇ ਜਿਹੜੇ ਸ਼ੌਕੀਨ ਨੇ ਬੰਦੇ, ਤੁਸੀਂ ਦੇਖ ਲਓ ਗੱਡੀ ਕਿੰਨੀ ਸੋਹਣੀ ਸੁਨੱਖੀ ਗੱਡੀ ਆ ਬਾਈ ਇਹ ਪੂਰੀ। ਕਿੰਨਾ ਮਾਡਲ ਆ ਬਾਈ ਜੀ ਇਹ?
ਡਿਜ਼ਾਇਰ 2016 ਮਾਡਲ ਹੈ ਜੀ, VDI, ਪੱਕੇ ਨੰਬਰ ਦੀ, ਦੂਜੇ ਨਾਮ ਦੀ, 7D matting ਦੇ ਨਾਲ।
ਸੀਟ ਕਵਰ ਨਾਲ ਦੇ ਨੇ ਸਾਰੇ।
ਸੀਟ ਕਵਰ ਵਗੈਰਾ ਸੋਹਣੇ ਪਏ ਹੋਏ ਨੇ ਜੀ।
ਹਾਂਜੀ।
ਔਰ ਅੰਦਰ ਲਾਈਟਿੰਗ ਲੂਟਿੰਗ ਸਾਰੀ ਲੱਗੀ ਹੋਈ ਹੈ।
ਬਿਲਕੁਲ ਬਾਈ, ਇੰਟੀਰੀਅਰ ਵਗੈਰਾ ਵੀ ਤੁਸੀਂ
ਬਹੁਤ ਸੋਹਣਾ ਜੀ, ਕਸਟਮਾਈਜ਼ਡ ਹੋਈ ਹੋਈ ਹੈ ਅੰਦਰੋਂ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਡਿਜ਼ਾਇਰ ਹੈ ਜੀ, 2016 ਮਾਡਲ VDI।
ਗੱਡੀ। 2016 model ਬਾਕੀ।
ABS ਬ੍ਰੇਕਾਂ 'ਚ ਹੈ ਦੋਸਤੋ। ਰੇਟ ਰਹੂਗਾ ਇਹਦਾ 5 ਲੱਖ ਰੁਪਈਆ ਡਿਮਾਂਡ ਹੈ ਜੀ, ਮੌਕੇ ਤੇ ਹੋ ਜਾਊਗਾ ਮਾਨਤਾਨ, ਲੋਨ ਵਾਲਿਆਂ ਵਾਸਤੇ ਲੋਨ ਵੀ ਹੋ ਜਾਊਗਾ ਦੋਸਤੋ।
ਹਾਂਜੀ। 16 ਮਾਡਲ ਆ ਬਾਈ, 5 ਲੱਖ ਰੁਪਈਆ ਡਿਮਾਂਡ ਆ, ਬਾਕੀ ਮਾਣ ਤਾਣ ਹੋ ਜਾਊਗਾ। ਦੋ ਗੱਡੀਆਂ ਅੱਗੇ ਹੋਰ ਖੜੀਆਂ ਨੇਗੀਆਂ, ਇੱਕ ਵਰਨਾ ਖੜੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਰਾਹੀਂ।
ਆ ਜਾਓ।
ਚਲੋ ਅਗਲੀ ਗੱਡੀ ਤੇ ਆ ਗਏ ਜੀ ਹੁਣ ਆਪਾਂ।
ਡਿਜ਼ਾਇਰ ਆ ਗਈ ਜੀ ਦੋਸਤੋ, 2014 LDI to VDI, first owner, ਦਿੱਲੀ ਨੰਬਰ ਦੀ ਕਾਰ ਹੈ ਜੀ, NOC ਕੱਟੀ ਹੋਈ ਹੈ ਪਟਿਆਲੇ ਦੀ ਇਹਦੀ, ਔਰ ਟੱਚ ਪਲੇਅਰ, ਬੈਕ ਕੈਮਰਾ ਵਗੈਰਾ ਲੱਗਿਆ ਹੋਇਆ।
ਠੀਕ ਹੈ ਜੀ, ਦਿੱਲੀ ਨੰਬਰ ਦੀ ਗੱਡੀ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦੀ ਸੋਹਣੀ ਹੈ, 1,40,000 ਚੱਲੀ ਹੋਈ ਹੈ।
1,40,000 ਚੱਲੀ ਆ ਬਈ, ਬੈਕ ਕੈਮਰੇ ਵਾਲੀ ਗੱਡੀ ਆ, ਠੀਕ ਆ, ਟੱਚ ਪਲੇਅਰ ਸਾਰਾ ਕੁਝ ਓਕੇ ਆ।
ਚਾਰੇ ਵਿੰਡੋ ਪਾਵਰ ਨੇ ਜੀ, ਸਟੀਅਰਿੰਗ ਪਾਵਰ ਹੈ, ਸਾਰੇ ਫੀਚਰ ਹੈਗੇ ਨੇ।
ਅੱਛਾ ਜੀ।
NOC ਮਿਲੂਗੀ ਨਾਲ, NOC ਦੇ ਨਾਲ ਰੇਟ ਰਹੂਗਾ ਜੀ 2,40,000 ਰੁਪਿਆ।
2,40,000 ਰੁਪਿਆ ਰੇਟ ਹੈਗਾ ਬਈ, ਠੀਕ ਆ।
14 ਮਾਡਲ ਆ ਗਈ ਜੀ, ਟਾਇਰ ਟੱਪਾ ਵਧੀਆ।
14 ਮਾਡਲ ਆ। ਗੱਡੀ ਦੀ ਪੂਰੀ ਡਿਟੇਲ ਤੁਹਾਨੂੰ ਸਕਰੀਨ ਦੇ ਉੱਪਰ ਚੱਲਦੇ ਹੋਏ ਦਿਖ ਰਹੀ ਆ।
ਹਾਂਜੀ।
ਅਗਲੀ ਗੱਡੀ ਸਕੋਡਾ ਵੱਲ ਗੱਲ ਕਰ ਲਈਏ ਬਾਈ ਹੁਣ ਆਪਾਂ।
ਸਕੋਡਾ ਲੌਰਾ ਵੀ ਸ਼ੌਕੀਨ ਬੰਦੇ ਵਾਸਤੇ ਗੱਡੀ ਹੈ ਜੀ, 2012 ਮਾਡਲ, ਅਲਾਏ ਟਾਇਰ ਇਹਦੇ ਵੀ ਸੋਹਣੇ ਪਏ ਹੋਏ ਨੇ।
ਹਾਂਜੀ ਬਾਈ।
2012 ਮਾਡਲ, ਸਿੰਗਲ ਓਨਰ ਕਾਰ ਹੈ ਜੀ, ਵੈਂਟੀਲੇਟਡ ਸੀਟਾਂ ਵਾਲੀ ਹੈ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ।
ਠੀਕ ਹੈ ਜੀ। ਸਭ ਤੋਂ ਸੋਹਣੀ ਗੱਡੀ ਬਾਈ।
ਖੜਾਵਾ ਬਹੁਤ ਸੋਹਣਾ ਇਹਦਾ ਵੀ, ਇੰਜਨ ਗੇਅਰ ਦੀ ਸੋਹਣੀ ਹੈ, ਕੋਈ ਕੰਪਲੇਂਟ ਨਹੀਂ। ਗੱਡੀ ਲੈਣਾ ਚਾਹੁੰਦੇ ਹੋ ਦੋਸਤੋ, 2,75,000 ਰੁਪਈਆ ਡਿਮਾਂਡ ਹੈ, ਮੌਕੇ ਤੇ ਕਰ ਦਵਾਂਗੇ ਮਾਨਤਾਨ।
ਹਾਂਜੀ। ਲੈ ਬਾਈ, ਕਹਿੰਦੇ
ਖਿੱਚ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਲਗਜ਼ਰੀ ਕਾਰ ਆ ਗਈ। ਜਿਹੜਾ ਬਾਈ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਣ ਤਾਣ ਬੰਦਾ ਉਹਦਾ ਕਰਿਆ ਜਾਊਗਾ ਜ਼ਰੂਰ।
ਬਿਲਕੁਲ ਮਾਨਤਾਨ ਕਰਵਾਂਗੇ ਜੀ। ਵੀਡੀਓ ਸ਼ੇਅਰ ਕਰਕੇ ਆਉਣ ਵਾਲੇ ਵਾਸਤੇ ਰੇਟ 'ਚ ਵੀ ਕੰਸੈਸ਼ਨ ਕਰਾਂਗੇ ਜਿੰਨੀ ਹੋ ਸਕਦਾ ਹੋਇਆ।
ਠੀਕ ਆ। ਆਜੋ ਬਾਈ, ਹੁਣ ਤੁਹਾਨੂੰ ਇੱਕ ਵਰਨਾ ਗੱਡੀ ਖੜੀ ਆ, ਉਹ ਵੀ ਆਪਾਂ ਗੱਡੀ ਦਿਖਾ ਦਾਂਗੇ ਅੱਗੇ।
ਜੋ ਗੱਡੀਆਂ ਆਪਣੇ ਕੋਲ ਖੜੀਆਂ, ਇਹਦੀ ਲਾਸਟ ਗੱਡੀ ਕਹਿ ਸਕਦੇ ਹਾਂ ਵਰਨਾ, 2000 ਹੈਗੀ ਹੈ 14 ਮਾਡਲ, SX, double airbag ਵਾਲਾ ਵੇਰੀਐਂਟ ਹੈ।
ਹਾਂਜੀ ਹਾਂਜੀ
ਦੋ ਟਾਇਰ ਇਹਦੇ ਹੈਗੇ ਨੇ ਜੀ ਨਵੇਂ ਤੇ ਦੋ ਟਾਇਰ ਹੈਗੇ ਨੇ ਤੇ 60-70 ਪੈਸੇ।
ਹਾਂਜੀ। ਨਾਲ ਦੇ। ਠੀਕ ਹੈ ਜੀ।
ਚੱਲੀ ਹੋਈ ਹੈ 90 ਦੇ ਕਰੀਬ, 83 84 ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ। ਇੰਜਨ ਮਕੈਨੀਕਲ ਦੀ ਬਹੁਤ ਸੋਹਣੀ ਹੈ, ਕੰਮ ਖਰਚਾ ਫਿਲਹਾਲ ਕੋਈ ਨਹੀਂ।
ਹੌਲੀ।
ਗੱਡੀ ਦੇ ਨੰਬਰ ਲੱਗਣ ਗਿਆ ਹੋਇਆ ਜੀ, ਤੁਹਾਨੂੰ ਮਿਲਣੀ ਆ PB 13 number, second owner, 2014, ਬੀਮਾ ਵੈਲਿਡ ਜੀ। ਰੇਟ ਰਹੂਗਾ ਜੀ 4,35,000 ਰੁਪਿਆ ਨੰਬਰ ਦੇ ਨਾਲ।
ਸਿਰਫ 4,35,000 ਰੁਪਇਆ ਗੱਡੀ ਦਾ ਰੇਟ ਰਹੂਗਾ, 2014 ਵਰਨਾ ਲੈਣ ਦੇ ਸ਼ੌਕੀਨ ਨੇ ਜਿਹੜੇ ਬਾਈ।
14 ਮਾਡਲ ਹੈ ਜੀ।
ਬਾਕੀ ਤੁਹਾਨੂੰ ਜਿੰਨੀਆਂ ਵੀ ਗੱਡੀਆਂ ਦਿਖਾਈਆਂ ਨੇਗੀਆਂ, ਬਾਈ ਉਹਨਾਂ ਲਵੇ ਅੱਜ ਵੀ ਕਸਟਮਰ ਆਈ ਜਾਂਦੇ ਨੇ, ਚੱਲਦੀ ਵੀਡੀਓ ਦੇ ਵਿੱਚ ਇਹੀ ਸੇਲ ਹੋਈ ਜਾਂਦੀਆਂ ਨੇ। ਫਟਾ ਤੋਂ ਫਟ ਇਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਤੇ ਇਹਨਾਂ ਦਾ YouTube channel, Facebook ਤੇ Instagram ਦਾ ਚੈਨਲ ਦਾ ਨਾਮ ਵੀ, ਲਿੰਕ ਵੀ ਥੱਲੇ ਚੱਲ ਰਿਹਾ। ਬਾਈ, ਰਿਪਲਾਈ ਕਰ ਦੋਗੇ ਸਾਰੇ?
ਬਿਲਕੁਲ ਕਰਾਂਗੇ ਜੀ।
ਬਿਲਕੁਲ ਰਿਪਲਾਈ ਕਰ ਦੇਣਗੇ ਬਾਈ। ਜਲਦੀ ਤੋਂ ਜਲਦੀ ਤੁਸੀਂ ਆ ਕੇ ਵਿਜ਼ਿਟ ਕਰ ਲਓ। ਐਡਰੈਸ ਇੱਕ ਵਾਰ ਆਪਾਂ ਬਾਈ ਉਰੀਆਂ ਤੋਂ ਦੁਬਾਰਾ ਪੁੱਛ ਲੈਂਦੇ ਹਾਂ। ਬਾਈ, ਨੰਬਰ ਦੱਸ ਦਿਓ ਤੇ ਐਡਰੈਸ ਦੱਸ ਦਿਓ ਜੀ।
ਨੰਬਰ ਹੈਗਾ ਜੀ 7589441322।
ਹਾਂਜੀ।
ਸੈਕੰਡ ਨੰਬਰ ਮਿਲੂਗਾ ਜੀ 7009489509। ਐਡਰੈਸ ਹੈਗਾ ਹਰੀਪੁਰਾ ਰੋਡ, ਨੀਅਰ ਦਰਗਾਹ ਬਾਬਾ ਪੀਰ ਜੀ, ਭੁੱਲਰ ਮੋਟਰ, ਸੰਗਰੂਰ ਜੀ।
ਸੰਗਰੂਰ ਤੇ ਤੇ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ?
ਜੀ।
ਜਲਦੀ ਤੋਂ ਜਲਦੀ ਆ ਕੇ ਪਹੁੰਚ ਜਾਓ ਭੁੱਲਰ ਮੋਟਰ ਸੰਗਰੂਰ ਤੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।